ਮੈਂ ਹੁਣ ਮਾਣ ਨਾਲ ਕਹਿਣਾ ਵੀ ਮੇਰੇ ਕੋਲ ਇਹ ਚਾਰ ਕਿੱਲੇ ਨੇ, ਮੈਂ ਚਾਰ ਕਿੱਲਿਆਂ 'ਚ ਇੱਕ ਵੀ ਡਾਲ ਜੀਰੀ ਦਾ ਨਹੀਂ।
ਆਪਾਂ ਬਾਕੀ ਤੇ ਵੀ ਗੱਲ ਕਰਾਂਗੇ, ਜਿਵੇਂ ਲੋਗਨ ਹੈ ਜਾਂ ਹੋਰ ਚੀਜ਼ਾਂ ਨੇ, ਪਰ ਪਹਿਲਾਂ ਸਾਨੂੰ ਇਹ ਐਵਾਕਾਡੋ ਬਾਰੇ ਜ਼ਰੂਰ ਦਿਖਾਓ।
ਹਾਂਜੀ, ਆਜੋ। ਫਲ ਲੈ ਚੁੱਕੇ ਹਾਂ, ਤਿੰਨ ਵੈਰਾਈਟੀਆਂ ਦਾ ਫਲ ਆਪਾਂ ਖਾ ਚੁੱਕੇ ਹਾਂ, ਚੌਥੀ ਨੂੰ ਇਸ ਵਾਰ ਆ ਰਿਹਾ ਜੀ।
ਇੱਕ ਆਪਾਂ ਗੱਲ ਕਰ ਰਹੇ ਸੀ, ਸੇਬ ਵੀ ਲੱਗਦਾ ਜੀ।
ਹਾਂਜੀ, ਸੇਬ ਵੀ ਆਪਣੇ ਖੇਤ ਦੇ ਵਿੱਚ ਲੱਗ ਰਿਹਾ। ਅਸੀਂ ਇੱਥੇ ਰਹਿ ਕੇ ਪੰਜਾਬ ਦੇ ਵਿੱਚ ਮੈਂ ਇਹੋ ਜਿਹੇ ਇਹੋ ਜਿਹੇ ਰੁੱਖ ਲਿਆ ਕੇ ਲਾ ਚੁੱਕਿਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅਸੀਂ ਇੱਕ ਬੜੀ ਹੀ ਰੰਗੀਨ ਤੇ ਬੜੀ ਹੀ ਵਧੀਆ ਜਗ੍ਹਾ ਦੇ ਵਿੱਚ, ਜਿਹਨੂੰ ਆਪਾਂ ਕੁਦਰਤੀ ਨਜ਼ਾਰਾ ਕਹਿ ਲਈਏ, ਉੱਥੇ ਖੜੇ ਹਾਂ। ਜ਼ਿਲ੍ਹਾ ਮਲੇਰਕੋਟਲਾ, ਪਿੰਡ ਹੈ ਹਥੋਆ, ਜਿੱਥੇ ਧਨੋਆ ਕੁਦਰਤੀ ਫਾਰਮ ਅਤੇ ਨਰਸਰੀ ਦੇ ਵਿੱਚ ਅਸੀਂ ਖੜੇ ਹਾਂ ਤੇ ਜਿੱਥੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਫਰੂਟ ਲਾਏ ਗਏ ਨੇ ਤੇ ਨਰਸਰੀ ਦੇ ਵਿੱਚ ਪੌਦੇ ਹੀ ਬਹੁਤ ਤਰ੍ਹਾਂ ਦੇ ਨੇ। ਤੇ ਕੀ ਇਹਦੀ ਖਾਸੀਅਤ ਹੈ, ਕਿੰਨੇ ਏਕੜ ਦੇ ਵਿੱਚ ਹੈ, ਤੇ ਸਾਡੇ ਨਾਲ ਨੇ ਬਾਈ ਗੁਰਸਿਮਰਨ ਸਿੰਘ ਜੀ ਧਨੋਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਦੱਸੋ ਬਾਈ, ਕਾਇਮ ਹੋ?
ਠੀਕ ਠਾਕ, ਬਹੁਤ ਵਧੀਆ ਜੀ।
ਅਸੀਂ ਤਾਂ ਇੱਥੇ ਆ ਕੇ ਬਾਈ ਬਾਗੋ ਬਾਗ ਹੋ ਕੇ ਬੜਾ ਵਧੀਆ ਲੱਗ ਰਿਹਾ।
ਬਾਗ ਚ ਆ ਕੇ ਬਾਗੋ ਬਾਗ ਹੀ ਹੁੰਦਾ ਜੀ ਬੰਦਾ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਅੱਛਾ ਬਾਈ, ਇਹ ਕਿੰਨੇ ਏਕੜ ਦੇ ਵਿੱਚ ਹੈ ਤੁਹਾਡਾ ਇਹ?
ਇਹ ਚਾਰ ਏਕੜ ਦੇ ਵਿੱਚ ਮੇਰਾ ਫਾਰਮ ਆ ਜੀ ਇਹ।
ਅੱਛਾ, ਤੇ ਨਾਲ ਨਰਸਰੀ ਹੈ ਜੀ।
ਹਾਂਜੀ, ਨਾਲ ਨਰਸਰੀ ਦਾ ਕੰਮ ਆ ਜੀ ਆਪਣਾ। ਹਾਂਜੀ,
ਤੇ ਕਿੰਨੇ ਕਿਸਮ ਦਾ ਫਰੂਟ ਹੈ ਜਿਹੜੇ ਇਹਦੇ ਵਿੱਚ ਤੁਸੀਂ ਲਾਇਆ ਹੋਇਆ ਜੀ?
ਤਕਰੀਬਨ ਪੰਜਾਹ ਤੋਂ ਸੱਠ ਪ੍ਰਕਾਰ ਦਾ ਫਲਦਾਰ ਰੁੱਖ ਨੇ ਜੀ, ਡਿਫਰੈਂਟ ਡਿਫਰੈਂਟ ਜਿਹੜੇ ਆਪਾਂ ਲਾਏ ਹੋਏ ਆ ਜੀ ਇੱਥੇ।
ਅੱਛਾ ਅੱਛਾ,
ਵੀਹ ਕੁ ਪ੍ਰਕਾਰ ਦੇ, ਵੀਹ ਤੋਂ ਪੱਚੀ ਆਪਣੇ ਕਾਮਨ ਨੇ ਜਿਹੜੇ ਪੰਜਾਬ 'ਚ ਆਮ ਤੌਰ ਤੇ ਦੇਖੇ ਜਾਂਦੇ ਆ।
ਹਾਂਜੀ
ਤੀਹ ਤੋਂ ਪੈਂਤੀ ਜਾਂ ਚਾਲੀ ਆਪਾਂ ਕਿਸਮਾਂ ਅਜਿਹੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ ਜਾਂ ਅੱਜ ਤੋਂ ਪਹਿਲਾਂ ਨਹੀਂ ਹੁੰਦੀਆਂ ਸੀ, ਜੋ ਆਪਾਂ ਇੱਥੇ ਉਹਨਾਂ ਤੇ ਇੱਕ ਤਜਰਬਾ ਕਰ ਰਹੇ ਹਾਂ ਵੀ ਆਪਣੇ ਮੌਸਮ ਦੇ ਵਿੱਚ ਕਿੱਦਾਂ ਢਲ ਸਕਦੀਆਂ ਨੇ ਜੀ ਉਹ, ਤੇ ਉਹ ਨੇ ਜੀ।
ਹੂੰ ਜੀ। ਅੱਛਾ ਬਾਈ, ਜਿਵੇਂ ਤੁਸੀਂ ਦੱਸਿਆ ਕੁਝ ਤਾਂ ਨਾ ਉਹ ਕਾਮਨ ਚੀਜ਼ਾਂ ਨੇ ਜਿਹੜੀਆਂ ਆਮ ਆਪਣੇ ਹੋ ਜਾਂਦੀਆਂ ਨੇ, ਤੇ ਕੁਝ ਸਾਨੂੰ ਪਤਾ ਲੱਗਿਆ ਵੀ ਤੁਸੀਂ ਉਹ ਚੀਜ਼ਾਂ ਵੀ ਜਿਹੜੀਆਂ ਇੱਕ ਤੁਹਾਡੇ ਵਾਸਤੇ ਵੀ ਚੈਲੰਜ ਸੀ, ਤੇ ਇੱਕ ਬਹੁਤ ਸਾਰੇ ਲੋਕ ਕਈ ਵਾਰੀ ਇਹ ਵੀ ਦੇਖੇ ਮਾਹਰ ਵੀ ਕਹਿ ਦਿੰਦੇ ਨੇ ਵੀ ਇਹ ਚੀਜ਼, ਇਹ ਫਰੂਟ ਹੈ ਜਿਹੜਾ ਇਸ ਧਰਤੀ ਤੇ ਨਹੀਂ ਹੁੰਦਾ, ਤੇ ਉਹ ਕਿਹੜੇ ਕਿਹੜੇ ਨੇ?
ਹਾਂਜੀ ਬਾਈ ਜੀ। ਬਾਈ ਜੀ, ਉਹ ਐਵੇਕਾਡੋ ਸੀ ਸਭ ਤੋਂ ਪਹਿਲਾਂ ਤਾਂ, ਐਵੇਕਾਡੋ ਮੇਰੇ ਲਈ ਚੈਲੰਜ ਬਣਿਆ।
ਹੂੰ ਹੂੰ
ਫਿਰ ਲੋਗਨ ਫਰੂਟ ਮੇਰੇ ਲਈ ਚੈਲੰਜ ਬਣਿਆ। ਉਹਦੇ ਤੇ ਮੈਨੂੰ ਕਈ ਵਿਦਵਾਨਾਂ ਨੇ ਵੀ ਇਹ ਕਿਹਾ ਵੀ ਇਹ ਤਾਂ ਟ੍ਰੋਪੀਕਲ ਫਰੂਟ ਨੇ, ਸ਼ਾਇਦ ਹੀ ਹੋਣ, ਅੱਬਲਾ ਹੋਣੇ ਨਹੀਂ ਜੀ ਇਹ, ਵੀ ਤੂੰ ਆਪਦਾ ਸਮਾਂ ਤੇ ਪੈਸਾ ਵੇਸਟ ਕਰ ਰਿਹਾ ਜੀ।
ਹੂੰ ਅੱਛਾ ਅੱਛਾ
ਤੇ ਅੱਜ ਮੈਂ ਇੱਥੇ ਉਹ ਖਾਧੇ ਵੀ ਨੇ, ਆਪਦੇ ਫਾਰਮ ਦੇ ਪੈਦਾ ਕਰਕੇ ਖਾਧੇ ਵੀ ਨੇ, ਤੇ ਅੱਗੇ ਹੁਣ ਆਪਾਂ ਸੱਜਣਾ ਦੋਸਤਾਂ ਨੂੰ ਪ੍ਰੋਵਾਈਡ ਕਰਨ ਲਈ ਤਿਆਰ ਹਾਂ ਜੀ ਉਹ ਇਸ ਸਾਲ ਤੋਂ ਜੀ।
ਅੱਛਾ, ਵਾਹ ਜੀ ਵਾਹ।
ਹਾਂਜੀ, ਐਵੇਕਾਡੋ ਦੇ ਤੀਹ ਰੁੱਖ ਨੇ ਜੀ ਮੇਰੇ ਕੋਲੇ।
ਐਵਾਕਾਡੋ ਦੇ ਕਿੰਨੇ ਕੁ ਲਾਏ ਹੋਏ ਨੇ ਜੀ?
ਤੀਹ ਰੁੱਖ ਉਹ ਨੇ ਜਿਹੜੇ ਪੁਰਾਣੇ ਅੱਜ ਤੋਂ ਪੰਜ ਸਾਲ ਪਹਿਲਾਂ ਦੇ ਨੇ।
ਅੱਛਾ, ਹਾਂਜੀ
ਪਿਛਲੇ ਸਾਲ ਜਿਹੜੀਆਂ ਪ੍ਰੋਪਰ ਆਪਾਂ ਟੈਕਨੀਕਲੀ ਇਹਦੀਆਂ ਜਿਹੜੀਆਂ ਕੁਆਲਿਟੀਆਂ ਨੇ, ਜਿਹੜੀਆਂ ਬਰੀਡਸ ਨੇ, ਜਿਹੜੀਆਂ ਆਪਣੇ ਮੌਸਮ ਦੇ ਵਿੱਚ ਹੋ ਸਕਦੀਆਂ ਨੇ ਜਾਂ ਜਿਨ੍ਹਾਂ ਦੀ ਹਾਈਲੀ ਡਿਮਾਂਡ ਆ ਪੂਰੀ ਦੁਨੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਇਹ ਨਹੀਂ ਇਕੱਲੀ ਹਿੰਦੁਸਤਾਨ 'ਚ ਨਹੀਂ ਜੀ, ਪੂਰੀ ਦੁਨੀਆ 'ਚ ਉਹਨਾਂ ਦੀ ਡਿਮਾਂਡ ਆ, ਉਹ ਵੈਰਾਈਟੀਆਂ ਲਿਆ ਕੇ ਆਪਾਂ ਹੁਣ ਉਹਨਾਂ ਤੇ ਟਰਾਇਲ ਕਰ ਰਹੇ ਹਾਂ, ਕਿਉਂਕਿ ਆਪਣੇ ਬੂਟੇ ਸਕਸੈਸਫੁਲ ਹੋ ਗਏ, ਫਰੂਟਿੰਗ ਆਪਣੇ ਸੈੱਟ ਹੋ ਗਈ।
ਹਾਂਜੀ। ਹੂੰ ਹੂੰ
ਹੁਣ ਜਿਹੜੀਆਂ ਬਹੁਤ ਮਹਿੰਗੀਆਂ ਸਪੀਸੀਜ਼ ਸੀ ਜਿਹੜੀਆਂ ਐਵੋਕਾਡੋ ਦੀਆਂ, ਉਹ ਆਪਾਂ ਪੰਜਾਬ ਦੇ ਵਿੱਚ ਟਰਾਇਲ ਕਰ ਚੁੱਕੇ ਹਾਂ ਜੀ ਹੁਣ ਉਹਨਾਂ ਤੇ, ਜਿਵੇਂ ਹਾਸ ਹੋ ਗਿਆ, ਪਿੰਕਰਟਨ ਹੋ ਗਿਆ, ਅਟਿੰਗਰ ਹੋ ਗਿਆ, ਰੀਡ ਹੋ ਗਿਆ, ਫਰੂਟੇ ਹੋ ਗਿਆ, ਜਿਹੜੀਆਂ ਆਪਣੇ ਮਾਹੌਲ ਦੇ ਵਿੱਚ ਕਾਮਯਾਬ ਹੋਣਗੀਆਂ ਤੇ ਪੂਰੀ ਦੁਨੀਆ ਦੇ ਵਿੱਚ ਮਾਰਕੀਟ ਆ ਜੀ ਉਹਨਾਂ ਦੀ ਅੱਜ ਦੇ ਸਮੇਂ।
ਅੱਛਾ ਅੱਛਾ। ਹੂੰ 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 ਜੀ। ਤੇ ਆਪਾਂ ਬਾਕੀ ਤੇ ਵੀ ਗੱਲ ਕਰਾਂਗੇ, ਜਿਵੇਂ ਲੋਗਨ ਹੈ ਜਾਂ ਹੋਰ ਚੀਜ਼ਾਂ ਨੇ, ਪਰ ਪਹਿਲਾਂ ਸਾਨੂੰ ਇਹ ਐਵਾਕਾਡੋ ਬਾਰੇ ਜ਼ਰੂਰ ਦਿਖਾਓ ਜੀ।
ਹਾਂਜੀ, ਆਜੋ ਜੀ, ਲੱਗੇ ਹੋਏ ਨੇ ਜੀ।
ਆਓ ਜੀ। ਜੀ ਜੀ ਜੀ।
ਇਹ ਬਾਈ ਐਵੋਕਾਡੋ ਦਾ ਬੂਟਾ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਤੇ ਫਲਾਵਰਿੰਗ ਆ ਚੁੱਕੀ ਹੈ ਜੀ।
ਹਾਂਜੀ ਹਾਂਜੀ
ਆਹ ਦੇਖੋ, ਫਲਾਵਰਿੰਗ ਸਟਾਰਟ ਆ।
ਹਾਂਜੀ।
ਇਹ ਪੰਦਰਾਂ ਕੁ ਦਿਨਾਂ ਦੇ ਵਿੱਚ ਫਰੂਟ ਸੈੱਟ ਹੋਣ ਲੱਗ ਜੂਗਾ ਜੀ, ਲਗਭਗ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਫਰੂਟ ਸੈੱਟ ਹੋਣਾ ਸ਼ੁਰੂ ਹੋ ਜਾਣਾ ਜੀ।
ਹੂੰ
ਫਿਰ ਉਹਦੇ ਜਿਹੜਾ ਸਮਾਂ ਪੱਕਣ ਦਾ, ਇਹ ਸੈਪਟੰਬਰ ਮਹੀਨਾ ਹੈ ਜੀ, ਜਿਹੜਾ ਆਪਾਂ ਨੌਵੇਂ ਮਹੀਨੇ ਤੋਂ ਇਹਨੂੰ ਤੋੜ ਕੇ ਰੱਖ ਸਕਦੇ ਹਾਂ। ਇਹ ਫਲ ਦੀ ਖਾਸੀਅਤ ਇਹ ਆ ਵੀ ਤੋੜਨ ਤੋਂ ਪੰਦਰਾਂ ਦਿਨ ਬਾਅਦ ਪੱਕਦਾ ਜੀ। ਲਗਾਤਾਰ ਦੋ ਮਹੀਨੇ ਆਪਾਂ ਇਹਨੂੰ ਦਰਖਤ ਤੇ ਰੱਖ ਸਕਦੇ ਹਾਂ, ਦੋ ਮਹੀਨੇ ਪਹਿਲਾਂ ਵੀ ਤੋੜ ਸਕਦੇ, ਜਾਣੀ ਨੌਵੇਂ ਮਹੀਨੇ ਤੋਂ ਲੈ ਕੇ ਗਿਆਰ੍ਹਵੇਂ ਮਹੀਨੇ ਤੱਕ ਜਦੋਂ ਵੀ ਮਾਰਕੀਟ 'ਚ ਰੇਟ ਆਪਾਂ ਨੂੰ ਲੱਗਦਾ ਵੀ ਜ਼ਿਆਦਾ, ਤਾਂ ਆਪਾਂ ਇਹਨੂੰ ਤੋੜ ਸਕਦੇ ਹਾਂ।
ਹੂੰ
ਜੇ ਇਹਦੇ ਮੰਡੀਕਰਨ ਦੀ ਗੱਲ ਕਰਾਂ, ਲੁਧਿਆਣੇ ਦੇ ਵਿੱਚ ਜਿਹੜੀਆਂ ਵੱਡੀਆਂ ਵਧੀਆ ਦੁਕਾਨਾਂ ਨੇ ਜੀ, ਉੱਥੇ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਕਿਲੋ ਰੁਪਏ ਕਿਲੋ ਤੱਕ ਅੱਜ ਦੇ ਸਮੇਂ ਦੇ ਵਿੱਚ ਇਹ ਮਿਲ ਰਿਹਾ ਜੀ ਆਪਾਂ ਨੂੰ, ਜੇ ਆਪਾਂ ਲੈਣ ਜਾਈਏ ਜੀ ਹੁਣ।
ਅੱਛਾ। ਹੂੰ ਅੱਛਾ ਜੀ, ਕਿਆ ਬਾਤ ਹੈ ਜੀ।
ਤੇ ਜਦੋਂ ਇਹਦਾ ਸੀਜ਼ਨ ਆਉਂਦਾ ਥੋੜਾ ਰੇਟ ਘਟ ਜਾਂਦਾ, ਸੱਤ ਸੌ ਤੋਂ ਬਾਰਾਂ ਸੌ ਦੇ ਵਿੱਚ ਰਹਿ ਜਾਂਦਾ ਜੀ।
ਹੂੰ
ਤੇ ਜਦੋਂ ਇਹਦਾ ਫਰੂਟ ਆਊਗਾ, ਇਹਦੀ ਕੁਆਲਿਟੀ ਦਾ, ਜਿਵੇਂ ਹੁਣ ਆਪਾਂ ਗੱਲ ਕਰਦੇ ਸੀ ਜਿਹੜੀਆਂ ਪੰਜ ਕੁਆਲਿਟੀਆਂ ਹੋਰ ਮੰਗਾਈਆਂ ਨੇ, ਉਹਨਾਂ ਦਾ ਰੇਟ ਟੌਪ ਦਾ ਹੁੰਦਾ ਜੀ ਮਾਰਕੀਟ ਦੇ ਵਿੱਚ, ਤੇ ਉਹ ਆਪਾਂ ਲਿਆ ਕੇ ਪੰਜਾਬ ਦੇ ਵਿੱਚ ਟਰਾਇਲ ਸ਼ੁਰੂ ਕਰਤੇ ਆ ਜੀ।
ਹਾਂਜੀ। ਹੂੰ
ਇਹਨਾਂ ਦਾ ਰੇਟ ਆਪਾਂ ਨੂੰ ਜੇ ਦੋ ਸੌ ਰੁਪਏ ਘੱਟ ਵੀ ਮਿਲ ਜੂਗਾ ਤਾਂ ਵੀ ਆਪਾਂ ਨੂੰ ਬਹੁਤ ਵੱਡੀ ਗੱਲ ਆ, ਕਿਉਂਕਿ ਇੱਕ ਰੁੱਖ ਦੇ ਵਿੱਚ ਤੁਸੀਂ ਰੁੱਖ ਦਾ ਸਾਈਜ਼ ਦੇਖ ਸਕਦੇ ਹੋ ਜੀ, ਪੂਰਾ ਇਹ ਤਕਰੀਬਨ ਹੁਣ ਪੰਦਰਾਂ ਫੁੱਟ ਹੋ ਚੁੱਕੇ ਆ ਜੀ, ਪੰਜਵੇਂ ਸਾਲ ਦਾ ਬੂਟਾ ਜੀ ਇਹ।
ਹਾਂਜੀ, ਬਿਲਕੁਲ ਜੀ। ਹਾਂਜੀ।
ਤੇ ਜਦੋਂ ਇਹਨੇ ਆਪਦੀ ਪੀਕ ਪ੍ਰੋਡਕਸ਼ਨ ਤੇ ਜਾਣਾ ਤਾਂ ਉਹ ਬਾਰਾਂ ਸਾਲ ਤੋਂ ਪੰਦਰਾਂ ਸਾਲ ਦੇ ਵਿੱਚ ਹੋਊਗਾ, ਉਦੋਂ ਇਹ ਇਦੋਂ ਚਾਰ ਗੁਣਾ ਵੱਡਾ ਹੋਊਗਾ ਜੀ।
ਹੂੰ ਅੱਛਾ
ਤੇ ਇੱਕ ਰੁੱਖ ਦੇ ਉੱਤੇ ਤਕਰੀਬਨ ਇੱਕ ਕੁਆਂਟਲ ਤੋਂ ਡੇਢ ਕੁਆਂਟਲ ਫਲ ਆਉਂਦਾ ਜੀ। ਤੇ ਤੁਸੀਂ ਹੁਣ ਜੇ ਮਲਟੀਪਲਾਈ ਕਰਨ ਲੱਗੇ ਤਾਂ ਫਿਰ ਬਹੁਤ ਜ਼ਿਆਦਾ ਬਣ ਜਾਂਦਾ, ਪਰ ਨਹੀਂ, ਚਲੋ ਆਪਾਂ ਮੰਨ ਕੇ ਚੱਲੀਏ ਵੀ ਵੀਹ ਹਜ਼ਾਰ ਪੱਚੀ ਹਜ਼ਾਰ ਦਾ ਇੱਕ ਰੁੱਖ ਜਿਹੜਾ ਠੇਕੇ ਤੇ ਚਲੇ ਜਾਵੇ ਤੇ ਬਹੁਤ ਵੱਡੀ ਗੱਲ ਆ ਜੀ।
ਅੱਛਾ, ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ।
ਤੇ ਜਿੰਨੇ ਹੁਣ ਰੁੱਖ ਹੋਣਗੇ ਏਕੜ ਦੇ ਵਿੱਚ, ਉਹਨਾਂ ਨਾਲ ਆਪਾਂ ਫਿਰ ਉਹਨੂੰ ਗੁਣਾ ਕਰ ਕਰ ਸਕਦੇ ਹਾਂ।
ਉਸ ਹਿਸਾਬ ਨਾਲ ਗੁਣਾ ਹੋਣਾ। ਬਿਲਕੁਲ ਬਿਲਕੁਲ, ਕਿੰਨੇ ਰੁੱਖ ਨੇ ਉਨੇ ਕੁਆਂਟਲ ਹੀ।
ਹਾਂਜੀ, ਉਹਨੇ ਕੁਆਂਟਲ ਹੈ ਜੀ।
ਹਾਂਜੀ। ਕਿੰਨੇ ਵਾਰੀ ਫਰੂਟ ਲੈ ਲਿਆ ਬਾਈ ਤੂੰ?
ਬਾਈ ਜੀ, ਇਹਦਾ ਦੂਜਾ ਫਰੂਟ ਆ ਜੀ। ਇਹ ਦੋ ਬੂਟੇ ਸੀ ਜਿਨ੍ਹਾਂ ਨੇ ਦੂਜੀ ਵਾਰ ਫਰੂਟਿੰਗ ਦਿੱਤੀ ਆ। ਹੁਣ ਲਗਾਤਾਰ ਕਿਸੇ ਨਾ ਕਿਸੇ ਫਲ ਤੇ ਬੂਟੇ ਤੇ ਹਰੇਕ ਵਾਰ ਫਲ ਆਉਣਾ ਸ਼ੁਰੂ ਹੋ ਜਾਂਦਾ ਜੀ। ਤਕਰੀਬਨ ਇਹ ਪੰਜ ਸਾਲ ਦੇ ਬੂਟੇ ਨੇ ਜੀ, ਸੱਤਵੇਂ ਸਾਲ 'ਚ ਮੇਰੇ ਕੋਲ ਤੀਹ ਬੂਟੇ ਹੋਣਗੇ ਜਿਹੜੇ ਫਲ ਤੇ ਆ ਜਾਣਗੇ ਜੀ ਤਕਰੀਬਨ, ਕਿਉਂਕਿ ਉਸ ਟਾਈਮ ਦੇ ਵਿੱਚ ਬੂਟਾ ਮਿਲਣਾ ਹੀ ਬਹੁਤ ਵੱਡੀ ਗੱਲ ਸੀ।
ਹੂੰ ਅੱਛਾ। ਹੂੰ
ਪਾਰਟੀਕੂਲਰ ਕਿਸੇ ਬਰੀਡ ਤੇ ਕੰਮ ਕਰਨਾ ਤਾਂ ਇੱਕ ਸੁਪਨਾ ਸੀ ਮੇਰੇ ਲਈ, ਪਰ ਹਾਂ ਉਦੋਂ ਬੂਟੇ ਮਿਲੇ ਜੀ, ਇਹ ਲਾਏ।
ਹੂੰ
ਇਹਨਾਂ ਨੂੰ ਲਾਉਣ ਨਾਲ ਮੇਰਾ ਹੌਸਲਾ ਇਹ ਵਧਿਆ ਵੀ ਮੈਂ ਇਸ ਧਰਤੀ ਦੇ ਵਿੱਚ ਪੈਦਾ ਕਰ ਲਏ ਜੀ।
ਪੈਦਾ ਕਰ ਲਏ, ਬਿਲਕੁਲ।
ਫਿਰ ਕਈਆਂ ਨੇ ਮੇਰੇ ਤੇ ਕੁਐਸਚਨ ਕੀਤੇ ਵੀ ਇਹਨਾਂ 'ਚ ਪਾਣੀ ਬਹੁਤ ਜ਼ਿਆਦਾ ਲੱਗਦਾ, ਤੁਹਾਡੇ ਸਾਹਮਣੇ ਆ ਬਾਈ ਜੀ, ਕਿੰਨੀ ਖੁਸ਼ਕ ਧਰਤੀ ਆ, ਕੱਖ ਵੀ ਸੁੱਕੇ ਪਏ ਨੇ, ਬੂਟੇ ਨੂੰ ਕੋਈ ਅਸਰ ਹੈ?
ਹੂੰ ਬਿਲਕੁਲ ਜੀ।
ਜੇ ਹੁਣ ਗੱਲ ਕਰੀਏ ਵੀ ਇਹ ਜੈਤੂਨ ਦੇ ਮੁਕਾਬਲੇ 'ਚ ਗੱਲ ਕਰਦੇ ਨੇ, ਕਈ ਲੋਕ ਪੜ੍ਹੇ ਲਿਖੇ ਮੈਨੂੰ ਕਾਲ ਕਰਦੇ ਨੇ ਜੀ ਫਲਾਂ ਦੇਸ਼ ਦੇ ਵਿੱਚ ਇਹਨੂੰ ਡਿਜ਼ਾਸਟਰ ਮੰਨਿਆ ਗਿਆ ਪਾਣੀ ਦੇ ਲਈ, ਵੀ ਪਾਣੀ ਤਾਂ ਬਹੁਤ ਲੱਗਦਾ ਜੀ।
ਨਹੀਂ ਨਹੀਂ ਬਿਲਕੁਲ।
ਮਾਂ ਜੀ ਉੱਥੇ ਜੈਤੂਨ ਨੂੰ ਇੱਕ ਪਾਣੀ ਲੱਗਦਾ, ਇਹਨੂੰ ਤਿੰਨ ਪਾਣੀ ਲੱਗਦੇ ਆ।
ਅੱਛਾ।
ਉੱਥੇ ਤਾਂ ਆਪੇ ਡਿਜ਼ਾਸਟਰ ਆ ਇਹ, ਤੇ ਉੱਥੇ ਇਹਦੀ ਦਸ ਗੁਣਾ ਕੀਮਤ ਆ ਜੈਤੂਨ ਨਾਲੋਂ, ਉੱਥੇ ਇਹਨੂੰ ਜ਼ਿਆਦਾ ਤਾਂ ਲਾ ਰਹੇ ਨੇ ਲੋਕ।
ਹੂੰ।
ਮਹਾਂ ਇਹ ਵੀ ਤੁਸੀਂ ਦੱਸੋ ਨਾ ਫਿਰ। ਮਹਾਂ ਜੀ ਝੋਨੇ ਨਾਲੋਂ ਤਾਂ ਇਹ 'ਚ ਖਪਤ, ਜਿੰਨਾ ਝੋਨਾ ਇੱਕ ਮਹੀਨੇ ਦੇ ਵਿੱਚ ਆਪਾਂ ਪਾਣੀ ਲਾ ਦਿੰਦੇ ਹਾਂ, ਇਹਨੇ ਤਾਂ ਸਾਰਾ ਸਾਲ ਏਕੜ 'ਚ ਉਹਨਾਂ ਪਾਣੀ ਪੈਣਾ ਨਹੀਂ ਜੀ। ਫੇਰ ਚੁੱਪ ਕਰ ਜਾਂਦੇ ਆ ਜੀ।
ਬਿਲਕੁਲ ਜੀ,
ਬਈ ਆਪਾਂ ਮੁਕਾਬਲਾ ਕਿਸ ਚੀਜ਼ ਨਾਲ ਕਰ ਰਹੇ ਹਾਂ? ਆਪਾਂ ਝੋਨੇ ਨਾਲ ਮੁਕਾਬਲਾ ਕਰ ਰਹੇ ਹਾਂ ਜਾਂ ਆਪਾਂ ਜੈਤੂਨ ਨਾਲ ਮੁਕਾਬਲਾ ਕਰ ਰਹੇ ਹਾਂ ਜਾਂ ਆਪਾਂ ਕਿਸੇ ਸਿਟਰਸ ਜਾਤੀ ਨਾਲ ਮੁਕਾਬਲਾ ਕਰਨਾ?
ਬਿਲਕੁਲ। ਹੂੰ।
ਉਸ ਤੇ ਜਦੋਂ ਗੱਲ ਕਰਦੇ ਹਾਂ ਫਿਰ ਪਤਾ ਲੱਗਦਾ ਵੀ ਉਹਦੀ ਆਊਟਪੁੱਟ ਤੇ ਉਹਦੀ ਕਾਸਟ ਕਿੰਨੀ ਆਉਂਦੀ ਆ, ਉਹਨੂੰ ਪਾਲਣ ਤੇ ਕਾਸਟ ਕਿੰਨੀ ਆਉਂਦੀ ਆ। ਮੈਂ ਇੱਥੇ ਤਜਰਬਾ ਕਰ ਰਿਹਾ, ਮੈਨੂੰ ਪਤਾ ਵੀ ਇਹਦੇ ਤੇ ਕਾਸਟ ਕਿੰਨੀ ਆਉਂਦੀ ਆ, ਮੈਂ ਪਾਣੀ ਕਿੰਨਾ ਖਰਚਦਾ।
ਦਿੱਕਤਾਂ ਕਿੰਨੀਆਂ ਆਉਂਦੀਆਂ ਨੇ?
ਦਿੱਕਤਾਂ ਬਾਈ ਜੀ ਬਹੁਤ ਹੁੰਦੀਆਂ ਨੇ ਜੀ।
ਅੱਛਾ।
ਪਹਿਲਾਂ ਬੂਟੇ ਲੈਣੇ ਬਹੁਤ ਵੱਡੀ ਦਿੱਕਤ ਹੁੰਦੀ ਹੈ ਜੀ। ਕਿਸੇ ਚੀਜ਼ ਦਾ ਬੂਟਾ ਪਹਿਲੀ ਵਾਰ ਲੈ ਕੇ ਆਉਣਾ ਜੀ ਮਾਰਕੀਟ 'ਚ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਨਰਸਰੀ ਵਾਲਿਆਂ ਨੂੰ ਵੀ ਪਤਾ ਨਹੀਂ ਸੀ ਹੁੰਦਾ ਵੀ ਐਵੇਕਾਡੋ ਆਪਣੇ ਪੰਜਾਬ 'ਚ ਹੋ ਜੂ ਜਾਂ ਨਹੀਂ ਹੋ ਜੂ, ਉਹ ਮੰਗਵਾ ਕੇ ਨਹੀਂ ਸੀ ਦਿੰਦੇ।
ਹਾਂਜੀ। ਹੂੰ ਹੂੰ।
ਫਿਰ ਅਪਰੋਚ ਕੀਤੀ ਵੀ ਹਾਂ ਫਲਾਣੇ ਥਾਂ ਤੋਂ ਤੁਸੀਂ ਯਾਰ ਮੰਗਵਾ ਕੇ ਦੇ ਦਿਓ। ਫਿਰ ਉਹ ਬੂਟੇ ਆਏ, ਫਿਰ ਉਹਨਾਂ ਦੀਆਂ ਨਸਲਾਂ ਤੇ ਗਾਹਾਂ ਕੰਮ ਕਰਨਾ, ਕਿਉਂਕਿ ਇਹ ਬੂਟਾ ਮੈਂ ਹਰੇਕ ਦੇ ਖੇਤ 'ਚ ਨਹੀਂ ਲਵਾ ਸਕਦਾ ਬਾਈ ਜੀ। ਜੇ ਮੈਂ ਬਾਗ ਲਵਾਉਣਾ ਹੋਵੇ ਜਾਂ ਮੈਂ ਬੂਟੇ ਲਵਾਉਣੇ ਹੋਣ, ਮੈਂ ਇਹ ਬੂਟਾ ਕਿਸੇ ਨੂੰ ਨਹੀਂ ਦੇ ਸਕਦਾ, ਕਿਉਂਕਿ ਸੀਡਲਿੰਗ ਵਾਲੇ ਬੂਟੇ ਦਾ ਆਪਾਂ ਨੂੰ ਇਹ ਨਹੀਂ ਪਤਾ ਅੱਗੇ ਜਾ ਕੇ ਕਿਹੋ ਜਾਊ।
ਅੱਛਾ। ਹਾਂ।
ਜਿਵੇਂ ਅੰਬ ਦੀ ਗੱਲ ਕਰੀਏ ਜੀ, ਜੇ ਗੁਥਲੀ ਵਾਲਾ ਅੰਬ ਦੇ ਦਈਏ ਉਹ ਬਹੁਤ ਵਧੀਆ ਵੀ ਨਿਕਲ ਸਕਦਾ, ਹਰੇਕ ਅੰਬ ਨਾਲੋਂ ਵਧੀਆ ਹੋ ਸਕਦਾ, ਇੱਕ ਉਹ ਕਾਮਨ ਅਚਾਰੀ ਵੀ ਹੋ ਸਕਦਾ, ਐਂ ਵੀ ਹੋ ਸਕਦਾ ਉਹਨੂੰ ਪੰਦਰਾਂ ਸਾਲ ਫਲ ਨਾ ਆਵੇ ਜੀ।
ਹੂੰ।
ਇਹ ਹੁੰਦਾ ਨਾ ਜੀ, ਇਦਾਂ ਹੀ ਇਹਦੇ 'ਚ ਵੀ ਆ। ਇਹ ਟਰੂ ਟੂ ਬਰੀਡ ਨਹੀਂ ਜਾਂਦਾ, ਆਪਦੀ ਮਦਰ ਤੇ ਜਿਹੋ ਜਿਹਾ ਆਪਾਂ ਬੀਜ ਲਾਵਾਂਗੇ ਉਹੋ ਜਿਹਾ ਨਹੀਂ ਹੁੰਦਾ। ਇਹ ਕੁਝ ਵੀ ਹੋ ਸਕਦਾ, ਬਹੁਤ ਜ਼ਿਆਦਾ ਵਧੀਆ ਵੀ ਹੋ ਸਕਦਾ, ਇੱਕ ਸਧਾਰਨ ਵੀ ਹੋ ਸਕਦਾ, ਨਾ ਵੀ ਫਲ ਆਵੇ ਇਹ ਵੀ ਹੋ ਸਕਦਾ।
ਅੱਛਾ।
ਪਰ ਹਾਂ, ਇਹਦੀਆਂ ਕੁਆਲਿਟੀਜ਼ ਤੇ ਜਿੰਨੀਆਂ ਹੁਣ ਆਪਾਂ ਬਰੀਡਸ ਤੇ ਇਹਦਾ ਕੰਮ ਕਰ ਰਹੇ ਹਾਂ, ਉਹ ਸਾਰੀਆਂ ਉਹ ਨੇ ਜਿਹੜੀਆਂ ਹਾਈਲੀ ਡਿਮਾਂਡੇਬਲ ਨੇ ਪੂਰੀ ਦੁਨੀਆ ਦੇ ਵਿੱਚ, ਤੇ ਉਹਨਾਂ ਨੂੰ ਬਹੁਤ ਲੋਕ ਪਸੰਦ ਕਰਦੇ ਆ, ਤੇ ਉਹਨਾਂ ਦਾ ਤੇਲ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਮਾਰਕੀਟ 'ਚ ਆ ਰਿਹਾ ਜੀ।
ਅੱਛਾ ਬਈ, ਜਿਹੜੇ ਤੁਸੀਂ ਇਹ ਲਾਏ ਨੇ ਹਨਾ, ਇਹ ਇਹ ਉਹੀ ਸੇਮ ਹੀ ਨਿਕਲੇ ਨੇ ਜਿਹੜੇ ਤੁਸੀਂ ਲਾਏ ਸੀ, ਜਾਂ ਬਾਅਦ ਚ ਜਿਵੇਂ ਤੁਸੀਂ ਦੱਸਿਆ ਵੀ ਫਰੂਟ ਹੋਰ ਕੰਮ ਉਹਦਾ ਨਿਕਲਿਆ ਕੁਆਲਿਟੀ ਦਾ?
ਹਾਂਜੀ ਬਾਈ। ਨਹੀਂ ਬਾਈ ਜੀ, ਦੇਖੋ ਆਪਾਂ ਬੂਟੇ ਲੈ ਕੇ ਆਏ ਸੀ ਸੀਡ ਤੋਂ ਤਿਆਰ ਹੋਏ ਹੋਏ, ਇਹਨਾਂ ਦੇ ਕਿਹੋ ਜਿਹੇ ਟੈਕਸਚਰ ਆਉਣੇ ਆ, ਕਿਹੋ ਜਿਹੇ ਫਲ ਆਉਣਾ, ਉਹ ਆਪਾਂ ਨੂੰ ਆਉਣ ਵਾਲੇ ਸਮਿਆਂ ਦੇ ਵਿੱਚ ਜਿਉਂ-ਜਿਉਂ ਫਲ ਲੱਗੀ ਜਾਂਦਾ ਬੂਟੇ ਨੂੰ ਉਹਦੀ ਆਇਡੈਂਟੀਫਿਕੇਸ਼ਨ ਹੋ ਜਾਂਦੀ ਆ ਵੀ ਇਹਦੇ ਗੁਣ ਕਿਹੜੇ ਬੂਟੇ ਦੇ ਨਾਲ ਦੇ ਨੇ ਜੀ।
ਹੂੰ
ਫਿਰ ਉਹ ਆਪਾਂ ਉੱਥੋਂ ਤਿਆਰ ਕਰ ਸਕਦੇ ਹਾਂ ਜੀ।
ਹੂੰ
ਬੂਟੇ ਵੀ ਤਿਆਰ ਕਰਾਂਗੇ ਜੀ, ਆਪਾਂ ਆਪ ਵੀ ਕਰਦੇ ਹਾਂ, ਹੁਣ ਬਾਹਰੋਂ ਵੀ ਆਪਾਂ ਮੰਗਵਾ ਕੇ ਬੂਟੇ ਸੱਜਣਾ ਮਿੱਤਰਾਂ ਦੇ ਲਗਵਾ ਰਹੇ ਹਾਂ।
ਹੂੰ
ਉਹ ਜਿਹੜੀਆਂ ਪਾਰਟੀਕੂਲਰ ਆਪਾਂ ਨੂੰ ਵੈਰਾਈਟੀਜ਼ ਚਾਹੀਦੀਆਂ ਨੇ ਉਹਨਾਂ ਵੈਰਾਈਟੀਆਂ 'ਤੇ ਹੀ ਕੰਮ ਕਰਦੇ ਹਾਂ ਜੀ ਆਪਾਂ ਹੁਣ ਇਸ ਸਮੇਂ 'ਚ।
ਹੂੰ। ਤੇ ਹੋਰ ਜਿਵੇਂ ਆਪਾਂ ਲੋਗਨ ਤੇ ਗੱਲ ਕਰ ਰਹੇ ਸੀ ਜੀ,
ਲੋਗਨ ਦੇ ਬਾਈ ਜੀ ਮੈਂ ਛੇ ਕੁ ਵੈਰਾਈਟੀਆਂ ਤੇ ਕੰਮ ਕਰ ਚੁੱਕੇ ਹਾਂ ਜੀ। ਪੰਜਾਬ ਦੇ ਵਿੱਚ ਫਲ ਲੈ ਚੁੱਕੇ ਹਾਂ, ਤਿੰਨ ਵੈਰਾਈਟੀਆਂ ਦਾ ਫਲ ਆਪਾਂ ਖਾ ਚੁੱਕੇ ਹਾਂ, ਚੌਥੀ ਨੂੰ ਇਸ ਵਾਰ ਆ ਰਿਹਾ ਜੀ।
ਆਪਣੇ ਕੋਲ ਹੈਗਾ ਜੀ?
ਹਾਂਜੀ, ਆਜੋ ਜੀ।
ਕਿੱਥੇ ਜੀ ਉਹ ਵੀ ਦਿਖਾਓ।
ਇਹ ਗੋਜ਼ੀ ਬੇਰੀ ਆ ਬਾਈ ਜੀ, ਲੋਗਨ ਦੀ ਆਪਾਂ ਫਿਰ ਬੂਟਾ ਦੇਖਦੇ ਹਾਂ ਜੀ।
ਹਾਂਜੀ
ਗੋਜ਼ੀ ਬੇਰੀ ਤੁਸੀਂ ਆ ਲੱਗੀ ਦੇਖ ਸਕਦੇ ਹੋ ਜੀ, ਆ ਪੂਰਾ ਸੰਤਰੀ ਰੰਗ ਦਾ ਫਲ ਬਣਿਆ ਹੋਇਆ ਜੀ ਆਪਣੇ ਕੋਲ।
ਹਾਂਜੀ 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 ਹਾਂਜੀ।
ਇਹ ਐਡਾ ਹੀ ਸਾਈਜ਼ ਹੁੰਦਾ ਜੀ ਇਹ, ਇਹ ਦਾਖਾਂ ਵਾਂਗ ਸੁੱਕ ਜਾਂਦਾ ਜੀ।
ਅੱਛਾ ਜੀ। ਅੱਛਾ।
ਇਹਨੂੰ ਜੇ ਜਦੋਂ ਬਲਕ ਦੇ ਵਿੱਚ ਲੱਗਣ ਲੱਗ ਜਾਂਦਾ, ਫਿਰ ਇਹਨੂੰ ਸੁਕਾ ਕੇ ਆਪਾਂ ਜੀ ਦਾਖਾਂ ਵਾਂਗ ਇਹਨੂੰ ਰੱਖ ਸਕਦੇ ਹਾਂ ਜੀ ਆਪਾਂ, ਤੇ ਜਦੋਂ ਮਰਜ਼ੀ ਯੂਜ਼ ਕਰ ਸਕਦੇ ਹਾਂ ਜੀ। ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੈ। ਕੁਝ ਇਹੋ ਜਿਹੇ ਤੱਤ ਪਾਏ ਜਾਂਦੇ ਆ ਜੋ ਕੈਂਸਰ ਨੂੰ ਕਿਉਰ ਕਰਨ ਦੇ ਵਿੱਚ ਕੰਮ ਆਉਂਦੇ ਆ ਜੀ।
ਅੱਛਾ ਜੀ।
ਚਾਈਨੀਜ਼ ਬੇਰੀ ਆ, ਅਮਰੀਕਾ ਦੇ ਵਿੱਚ ਬਹੁਤ ਡਿਮਾਂਡੇਬਲ ਆ ਜੀ, ਹਰ ਟਾਈਮ ਇਹਦੀ ਡਿਮਾਂਡ ਬਣੀ ਰਹਿੰਦੀ ਆ। ਹਿੰਦੁਸਤਾਨ ਦੇ ਵਿੱਚ ਵੀ ਜੇ ਤੁਸੀਂ ਐਮਾਜ਼ੋਨ ਵਗੈਰਾ ਸਾਈਟਾਂ ਤੋਂ ਇਹਨੂੰ ਖਰੀਦਣਾ ਚਾਹੋ ਤਾਂ ਇੱਕੀ ਬਾਈ ਸੌ ਰੁਪਏ ਕਿਲੋ ਡਰਾਈ ਫਾਰਮ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਹੈ ਜੀ।
ਅੱਛਾ ਜੀ।
ਉਹਨੂੰ ਇੱਥੇ ਲਿਆਂਦਾ, ਉਹਨੂੰ ਪੈਦਾ ਕਰਕੇ ਦੇਖਿਆ, ਉਦੋਂ ਫਰੂਟ ਖਾਧਾ। ਫਿਰ ਆਪਾਂ ਹੁਣ ਸੁਜੈਸਟ ਕਰਦੇ ਹਾਂ ਵੀ ਤੁਸੀਂ ਇੱਕ ਦੋ ਬੂਟੇ ਆਪਦੇ ਬਾਗ 'ਚ ਆਪਦੇ ਬੱਚਿਆਂ ਲਈ ਜਾਂ ਆਪਦੇ ਪਾਰਕ ਦੇ ਵਿੱਚ ਲਾ ਸਕਦੇ ਹੋ ਜੀ। ਬੜਾ ਸੋਹਣਾ ਦਿੱਖ ਬੂਟੇ ਦੀ ਹੈਗੀ ਹੈ ਜੀ। ਫਲ ਦਾ ਤੁਹਾਨੂੰ ਮੈਂ ਲੱਗਿਆ ਦਿਖਾਵਾਂ ਜੀ, ਹੁਣ ਸਾਰੇ ਤਕਰੀਬਨ ਭਰਿਆ ਪਿਆ ਜੀ ਇਹ ਫਲ, ਫੁੱਲ ਆਈ ਜਾ ਰਿਹਾ, ਫਲ ਬਣੀ ਜਾ ਰਿਹਾ।
ਹਾਂਜੀ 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 ਆ ਰਹੀ ਹੈ।
ਬੜੇ ਛੋਟੇ ਡਿਊਰੇਸ਼ਨ ਦੇ ਵਿੱਚ, ਟਾਈਮ ਦੇ ਵਿੱਚ ਇਹ ਪੱਕ ਜਾਂਦਾ ਜੀ ਤੇ ਲਾਲ ਹੋਇਆ ਕਲੈਕਟ ਕਰ ਲੈਣਾ, ਇਹਨੂੰ ਸੁਕਾ ਕੇ ਆਪਾਂ ਰੱਖ ਸਕਦੇ ਹਾਂ ਜੀ।
ਹੂੰ।
ਇਹਦੀ ਚਾਹ ਵੀ ਬਣਦੀ ਹੈ, ਇਹਨੂੰ ਵੈਸੇ ਵੀ ਆਪਾਂ ਖਾ ਸਕਦੇ ਹਾਂ। ਕੱਚਾ ਥੋੜ੍ਹਾ ਜਿਹਾ ਟੈਂਗੀ ਜਿਹਾ ਹੁੰਦਾ, ਜਦੋਂ ਪੱਕ ਜਾਂਦਾ ਬਹੁਤ ਮਿੱਠਾ ਫਰੂਟ ਹੁੰਦਾ ਜੀ। ਤੇ ਸੁਕਾ ਕੇ ਆਪਾਂ ਰੱਖ ਲਈਏ, ਨਾਲੇ ਚਾਹ ਵੀ ਬਣ ਸਕਦੀ ਹੈ ਜੀ, ਜਿਹੜੀ ਜਿਵੇਂ ਆਪਾਂ ਗ੍ਰੀਨ ਟੀ ਪੀਂਦੇ ਹਾਂ, ਇਹਦੀ ਰੈੱਡ ਟੀ ਬਣਦੀ ਹੈ ਜੀ, ਰੈੱਡ ਟੀ ਪੀ ਸਕਦੇ ਹਾਂ ਜੀ ਉਹ।
ਠੀਕ ਹੈ ਜੀ।
ਤੇ ਨਾਲੇ ਆਪਾਂ ਇਹਨੂੰ ਸੁਕਾ ਕੇ ਬੱਚਿਆਂ ਲਈ ਆਪਾਂ ਰੱਖ ਸਕਦੇ ਹਾਂ ਖਵਾਉਣ ਲਈ ਜੀ ਉਹਨਾਂ ਨੂੰ, ਬੱਚਿਆਂ ਨੂੰ ਜੀ।
ਜੀ ਜੀ। ਇਹ ਇਹ ਕਿੰਨੇ ਕੁ ਲਾਏ ਤੁਸੀਂ?
ਇਹ ਮੇਰੇ ਕੋਲ ਚਾਲੀ ਕੁ ਬੂਟੇ ਇਹਨਾਂ ਦੇ ਹੈਗੇ ਆ ਜੀ, ਚਾਲੀ ਕੁ ਬੂਟੇ ਅੱਡ ਅੱਡ ਥਾਵਾਂ ਤੇ ਲਾਏ ਹੋਏ ਆ।
ਅੱਛਾ ਜੀ।
ਇਹ ਝਾੜੀ ਹੀ ਬਣਨੀ ਆ ਜੀ, ਇਹ ਦਰਖਤ ਨਹੀਂ ਬਣਨਾ ਜੀ।
ਇਹਨਾਂ ਤੋਂ ਕਿੰਨਾ ਕੁ ਪਿਛਲੇ ਸਮੇਂ ਦੇ ਵਿੱਚ?
ਇਹ ਦੋ ਸਾਲ ਦਾ ਜੀ ਬੂਟਾ।
ਅੱਛਾ, ਫਰੂਟ ਕਿੰਨਾ ਕੁ ਲਿਆ ਆਇਆ ਪਹਿਲਾਂ?
ਪਿਛਲੀ ਵਾਰ ਫਰੂਟ ਆਇਆ ਸੀ ਸੌ ਦੋ ਸੌ ਦਾਣਾ ਲੱਗਿਆ ਸੀ ਜੀ, ਜਿਹੜਾ ਪਕਾ ਕੇ ਆਪਾਂ ਖਾਧਾ ਜੀ। ਤੇ ਹੁਣ ਤਾਂ ਤੁਸੀਂ ਦੇਖ ਸਕਦੇ ਹੋ ਖੈਰ ਹਰ ਇੱਕ ਟਾਹਣੀ ਤੇ ਤਕਰੀਬਨ ਬਹੁਤ ਜ਼ਿਆਦਾ ਭਰਿਆ ਪਿਆ ਜੀ।
ਹੁਣ ਤਾਂ ਬਹੁਤ ਭਰਿਆ ਪਿਆ ਜੀ ਹੁਣ ਤਾਂ।
ਹੁਣ ਇਹ ਜਿਉਂ-ਜਿਉਂ ਸਮਾਂ ਵਧੀ ਜਾਊਗਾ ਤਿਉਂ-ਤਿਉਂ ਇਹਦਾ ਪੱਕਾ ਸਟੈਂਡ ਬਣਾਵਾਂਗੇ ਜੀ, ਸਟੈਂਡ ਬਣਾ ਕੇ ਉਹਦੇ ਤੇ ਇਹਨੂੰ ਛੱਡਾਂਗੇ, ਫਿਰ ਇਹਦਾ ਦੇਖਾਂਗੇ ਵੀ ਕਮਰਸ਼ੀਅਲ ਕਿੱਦਾਂ ਹੋ ਸਕਦਾ ਜੀ, ਇਹ ਕੀ ਕਮਰਸ਼ੀਅਲ ਹੋ ਸਕਦਾ ਜਾਂ ਘਰੇਲੂ ਬਗੀਚੇ ਤੱਕ ਸੀਮਿਤ ਰੱਖੀਏ ਜੀ ਇਹਨੂੰ।
ਹਾਂਜੀ
ਤੇ ਉਹ ਫਿਰ ਦੇਖਣਾ ਪਊਗਾ ਜੀ ਸਮੇਂ ਦੇ ਹਿਸਾਬ ਨਾਲ, ਟਾਈਮ ਦੱਸਦਾ ਕਈ ਗੱਲਾਂ ਜੀ।
ਹਾਂਜੀ ਹਾਂਜੀ ਹਾਂਜੀ। ਤੇ ਉਹ ਜਿਹੜਾ ਆਪਾਂ ਲੋਗਨ ਦੀ ਗੱਲ ਕਰਦੇ ਸੀ।
ਲੋਗਨ ਅੱਗੇ ਹੈ ਜੀ। ਇਹ ਬਾਈ ਜੀ ਲੋਗਨ ਦਾ ਬੂਟਾ ਜੀ, ਤੇ ਫਲਾਵਰਿੰਗ ਤੁਸੀਂ ਹੋਈ ਦੇਖ ਸਕਦੇ ਹੋ ਜੀ ਹੁਣ ਇਸ ਬੂਟੇ ਤੇ।
ਹਾਂਜੀ
ਆਹ ਦੇਖੋ ਜੀ, ਪੂਰੇ ਗੁੱਛਿਆਂ ਦੇ ਰੂਪ ਦੇ ਵਿੱਚ ਲੱਗਦਾ ਜੀ ਇਹ, ਬਿਲਕੁਲ ਲੀਚੀ ਦੀ ਤਰ੍ਹਾਂ ਹੁੰਦਾ।
ਹਾਂਜੀ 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 ਹਾਂਜੀ। ਠੀਕ ਹੈ।
ਲੀਚੀ ਜਿੱਡਾ ਹੀ ਇਹ 'ਚ ਸੀਡ ਹੁੰਦਾ, ਉਦਾਂ ਹੀ ਇਹ 'ਚ ਪਲਪ ਹੁੰਦਾ, ਪਰ ਇਹਦਾ ਫਾਇਦਾ ਜਾਂ ਬੈਨੀਫਿਟ ਲੀਚੀ ਨਾਲੋਂ ਕਈ ਗੁਣਾ ਜ਼ਿਆਦਾ। ਤੇ ਇੱਕ ਇਹ 'ਚ ਖਟਾਸ ਨਹੀਂ ਰਹਿੰਦੀ, ਮਿੱਠਾ ਬਹੁਤ ਹੁੰਦਾ ਜੀ।
ਹੂੰ।
ਤੇ ਤੁਸੀਂ ਹੁਣ ਦੇਖ ਸਕਦੇ ਹੋ ਹਰ ਇੱਕ ਟਾਹਣੀ ਦੇ ਕਿਨਾਰੇ ਤੇ ਫਰੂਟ ਨਾਲ ਭਰਿਆ ਪਿਆ ਜੀ।
ਹਾਂਜੀ ਹਾਂਜੀ ਹਾਂਜੀ।
ਕੁਛ ਕੁ ਫੁੱਲ ਖੁੱਲ ਰਹੇ ਨੇ, ਕੁਛ ਕੁ ਹਜੇ ਖੁੱਲਣ ਵਾਲੇ ਨੇ। ਇਹ ਤਕਰੀਬਨ ਅੱਜ ਤੋਂ ਪੰਦਰਾਂ ਕੁ ਦਿਨਾਂ ਬਾਅਦ ਇਹਦੇ 'ਚ ਫਰੂਟ ਸੈੱਟ ਹੋ ਜਾਊਗਾ ਜੀ। ਤੇ ਹਾਂਜੀ, ਪਿਛਲੀ ਵਾਰ ਇਹ 'ਚੋਂ ਤਿੰਨ ਕਿੱਲੋ ਫਰੂਟ ਹਾਰਵੈਸਟ ਕੀਤਾ ਜੀ ਆਪਾਂ ਨੇ, ਜਿਹੜਾ ਆਪਣੇ ਜਿਹੜੇ ਦੋਸਤ ਆਉਂਦੇ ਸੀ ਉਹ ਖਾ ਕੇ ਜਾਂਦੇ ਸੀ ਜਾਂ ਆਪਾਂ ਸਾਰਿਆਂ ਨੇ ਰਲ ਕੇ ਖਾਧਾ ਜੀ ਉਹ।
ਪਹਿਲਾਂ ਲਿਆ ਜੀ ਫਰੂਟ?
ਤੇ ਬੜਾ ਮਿੱਠਾ ਤੇ ਬੜਾ ਵਧੀਆ ਫਰੂਟ ਆ ਜੀ। ਲੀਚੀ ਨਾਲੋਂ ਇੱਕ ਮਹੀਨਾ ਬਾਅਦ ਪੱਕਣ ਕਰਕੇ ਇਹਦਾ ਲੀਚੀ ਨਾਲੋਂ ਰੇਟ ਵੀ ਤਕਰੀਬਨ ਆਪਣੇ ਤੇਜ਼ ਰਹਿਣ ਦੇ ਆਪਾਂ ਸੋਚ ਰਹੇ ਹਾਂ, ਕਿਉਂਕਿ ਹੁਣ ਮੇਰੇ ਕੋਲ ਪੰਜਾਹ ਬੂਟੇ ਨੇ ਜੀ, ਪੰਜਾਹ ਚੋਂ ਤਕਰੀਬਨ ਪੈਂਤੀ ਕੁ ਬੂਟੇ ਇਸ ਵਾਰ ਫਰੂਟਿੰਗ ਤੇ ਆ ਚੁੱਕੇ ਨੇ। ਉਹਨਾਂ ਦਾ ਫਰੂਟ ਹੁਣ ਮਾਰਕੀਟ ਦੇ ਵਿੱਚ ਲੈ ਕੇ ਜਾਵਾਂਗੇ ਜੀ ਇਸ ਵਾਰ ਆਪਾਂ, ਉਹਦਾ ਫਿਰ ਦੇਖਾਂਗੇ, ਫਿਰ ਆਪਾਂ ਉਹਦੀ ਕਮਰਸ਼ੀਅਲ ਵੈਲਿਊ ਕੱਢਾਂਗੇ ਜੀ ਵੀ ਤੀਜੇ ਸਾਲ ਦੇ ਵਿੱਚ ਆਪਾਂ ਨੂੰ ਕਿੰਨਾ ਕੁ ਫਰੂਟ ਹੋ ਗਿਆ ਜੀ ਤੇ ਕਿੰਨਾ ਕੁ ਆਪਾਂ ਵੇਚ ਲਿਆ, ਕੀ ਰੇਟ ਵਿਕਦਾ, ਕਿੱਥੇ ਕੁ ਤੱਕ ਆਪਾਂ ਇਹਨੂੰ ਬੂਟੇ ਨੂੰ ਝਾੜ ਲਿਜਾ ਸਕਦੇ ਹਾਂ ਤੇ ਕਿੰਨੇ ਰੇਟ ਦਾ ਉਹ ਵਿਕੂਗਾ।
ਠੀਕ ਹੈ। ਹੂੰ ਜੀ। ਹੂੰ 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 ਇਹ ਕਿੰਨੇ ਚਿਰ ਦਾ ਜੀ?
ਇਹ ਤੀਜੇ ਸਾਲ ਦਾ ਬੂਟਾ ਜੀ, ਚੌਥਾ ਸਾਲ ਲੱਗ ਚੁੱਕਿਆ, ਯਾਨੀ ਤਿੰਨ ਸਾਲ ਕੰਪਲੀਟ ਕਰ ਚੁੱਕੇ ਆ ਜੀ ਇਹ ਬੂਟਾ।
ਅੱਛਾ। ਹੂੰ
ਜੇ ਹੁਣ ਕਿਸੇ ਨੂੰ ਕਹੀਏ ਵੀ ਇਹ ਚਾਰ ਸਾਲ ਦਾ ਬੂਟਾ ਜਾਂ ਐਡਾ ਆਕਾਰ ਹੋ ਚੁੱਕਿਆ, ਯਕੀਨ ਮੰਨਣੋਂ ਪਰੇ ਹੋ ਜਾਂਦੀ ਹੈ ਜੀ ਗੱਲ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਬਹੁਤ ਵਧੀਆ, ਪਿਛਲੀ ਵਾਰ ਤਿੰਨ ਕਿੱਲੋ ਜੀ, ਇਸ ਵਾਰ ਮੈਨੂੰ ਲੱਗਦਾ ਵੀ ਦਸ ਪੰਦਰਾਂ ਕਿੱਲੋ ਦੇ ਅਟੇ ਸਟੇ ਆਪਾਂ ਇਹ ਤੋਂ ਫਰੂਟ ਲੈ ਸਕਦੇ ਹਾਂ।
ਹੂੰ ਲੈ ਸਰ।
ਲੀਚੀ ਵਰਗਾ ਹੀ ਸਾਈਜ਼ ਹੁੰਦਾ ਜੀ, ਖਾਕੀ ਰੰਗ ਦਾ ਪੱਕ ਕੇ ਬਣਦਾ ਜੀ ਇਹ, ਪਹਿਲਾਂ ਥੋੜਾ ਹਰਾ ਹੁੰਦਾ ਜੀ।
ਹੂੰ ਹੂੰ ਜੀ ਜੀ। ਤੇ ਇੱਕ ਆਪਾਂ ਗੱਲ ਕਰ ਰਹੇ ਸੀ, ਸੇਬ ਵੀ ਲੱਗਦਾ ਜੀ?
ਹਾਂਜੀ ਹਾਂਜੀ, ਸੇਬ ਵੀ ਆਪਣੇ ਖੇਤ ਦੇ ਵਿੱਚ ਲੱਗ ਰਿਹਾ ਜੀ ਤੇ ਉਹਦੀ ਵੀ ਗੱਲ ਕਰਦੇ ਹਾਂ ਜੀ।
ਹਾਂਜੀ, ਆਓ ਜੀ ਫਿਰ।
ਇਹ ਬਾਈ ਜੀ ਐਨਾ ਸੇਬ ਆ ਜੀ, ਐਨਾ ਕੁਆਲਿਟੀ ਹੈ ਜੀ।
ਅੱਛਾ।
ਸੇਬ ਦੀਆਂ ਚਾਰ ਕੁਆਲਿਟੀਆਂ ਪੰਜਾਬ ਦੇ ਵਿੱਚ ਲੱਗ ਸਕਦੀਆਂ ਨੇ ਜੀ, ਜੋ ਹਿਮਾਚਲ ਯੂਨੀਵਰਸਿਟੀ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਲੈ ਕੇ ਆਈ ਸੀ ਜੀ, ਉਹਨਾਂ ਦੇ ਨੀਮ ਪਹਾੜੀ ਇਲਾਕਿਆਂ ਦੇ ਲਈ, ਜਿਹੜੇ ਪੰਜਾਬ ਨਾਲ ਸਟੇ ਏਰੀਏ ਨੇ ਨਾ ਜੀ ਹਿਮਾਚਲ ਦੇ, ਉਹਨਾਂ ਲਈ ਲੈ ਕੇ ਆਈ ਸੀ ਜੀ ਉਹ।
ਹਾਂਜੀ। ਹੂੰ ਅੱਛਾ। ਹੂੰ
ਐਨਾ ਗੋਲਡਨ ਡੋਰਸੈਟ, ਇੱਕ ਐਚ ਆਰ ਨਾਈਨਟੀ ਨਾਈਨ ਆ, ਇੱਕ ਟ੍ਰੋਪੀਕਲ ਸਵੀਟ ਆ ਜੀ। ਉਹਦੇ ਚੋਂ ਤਿੰਨ ਤਾਂ ਵੈਰਾਈਟੀਆਂ ਬਹੁਤ ਪੰਜਾਬ ਦੇ ਵਿੱਚ ਕਾਮਨ ਹੋ ਚੁੱਕੀਆਂ ਨੇ ਜੀ, ਐਨਾ, ਗੋਲਡਨ ਡੋਰਸੈਟ ਤੇ ਐਚ ਆਰ ਨਾਈਨਟੀ ਨਾਈਨ ਜੀ।
ਹੂੰ ਹੂੰ ਅੱਛਾ।
ਹੁਣ ਜਿਹੜਾ ਪੰਜਾਬ 'ਚ ਕਿਤੇ ਕਿਤੇ ਲੱਗ ਰਿਹਾ ਜੀ, ਟ੍ਰੋਪੀਕਲ ਸਵੀਟ ਵੀ ਲੱਗ ਰਿਹਾ ਜੀ।
ਹੂੰ
ਇਹਦਾ ਪ੍ਰੋਪਰ ਲਾਲ ਰੰਗ ਨਹੀਂ ਬਣਦਾ ਜੀ।
ਅੱਛਾ ਜੀ।
ਜਿਹੜਾ ਗੋਲਡਨ ਸੇਬ ਆ ਜੀ, ਗੋਲਡਨ ਤਾਂ ਥੋੜਾ ਜਿਹਾ ਸੁਨਹਿਰੀ ਰੰਗ ਦਾ ਹੋ ਜਾਂਦਾ, ਪੀਲਾ ਪੱਕ ਜਾਂਦਾ ਜੀ। ਜਿਹੜਾ ਐਨਾ ਤੇ ਐਚ ਆਰ ਨਾਈਨਟੀ ਨਾਈਨ ਆ, ਉਹ ਥੋੜੇ ਜਿਹੇ ਗੁਲਾਬੀ ਕਲਰ ਦੇ ਪੱਕਦੇ ਆ ਜੀ ਜਦੋਂ ਪੱਕਦੇ ਆ।
ਅੱਛਾ।
ਇਹਨਾਂ ਦਾ ਜਿਹੜਾ ਵਜਨ ਆ ਜੀ ਦੋ ਸੌ ਦਸ ਗ੍ਰਾਮ, ਦੋ ਸੌ ਵੀਹ ਗ੍ਰਾਮ ਦੇ ਅਟੇ ਸਟੇ ਰਹਿੰਦਾ ਜੀ।
ਹੂੰ
ਉਹਦੇ ਲਈ ਕੁਝ ਕਰ ਵੀ ਸਕਦੇ, ਜਿਵੇਂ ਹੁਣ ਆਹ ਚਾਰ ਗੁੱਛੇ ਬਣੇ ਹੋਏ ਆ ਜੀ, ਚਾਰ ਸੇਬ ਬਣੇ ਹੋਏ ਆ, ਤਿੰਨ ਸੇਬ ਬਣੇ ਹੋਏ ਆ।
ਹਾਂਜੀ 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 ਹਾਂਜੀ
ਇਹਦੇ ਚੋਂ ਜਿੰਨੇ ਆਪਾਂ ਛਿੱਦੇ ਕਰ ਦਾਂਗੇ ਜੀ, ਜਿਹੜਾ ਕੋਈ ਬਿੰਗਾ ਤਿੰਗਾ ਉਹਨੂੰ ਆਪਾਂ ਤੋੜ ਦਈਏ ਜੀ।
ਹਾਂਜੀ
ਜਿਵੇਂ ਹੁਣ ਇਹਦਾ ਪ੍ਰੋਪਰ ਸਾਈਜ਼ ਨਹੀਂ ਸੀ ਬਣਿਆ, ਇਹਦਾ ਸਾਈਜ਼ ਪ੍ਰੋਪਰ ਬਣ ਚੁੱਕਿਆ ਜੀ।
ਹਾਂਜੀ।
ਇਹਦੇ ਚੋਂ ਆਪਾਂ ਜਿਹੜੇ ਛੋਟੇ ਸੇਬ ਨੇ ਉਹ ਕੱਢ ਦਈਏ ਜੀ, ਤਾਂ ਜਿਹੜਾ ਇਹਨਾਂ ਦਾ ਵਜਨ ਆ ਤਕਰੀਬਨ ਢਾਈ ਸੌ ਗ੍ਰਾਮ ਦੇ ਅਟੇ ਸਟੇ ਚਲੇ ਜਾਂਦਾ ਜੀ।
ਹੂੰ
ਥਿਕਨੈਸ ਕਰਨੀ, ਥਿਨਿੰਗ ਕਰਨੀ ਫਲ ਦੀ ਬਹੁਤ ਜ਼ਰੂਰੀ ਹੈ ਜੀ।
ਹਾਂਜੀ
ਉਹ ਸਮੇਂ ਦੇ ਹਿਸਾਬ ਨਾਲ ਜਿਵੇਂ ਹੁਣ ਐਡੇ ਐਡੇ ਹੋ ਗਏ ਜੀ, ਹੁਣ ਇਹਨਾਂ ਚੋਂ ਜਿੰਨੇ ਕੁ ਤੋੜ ਦਾਂਗੇ, ਜਿੰਨੇ ਕੁ ਰੱਖ ਲਾਂਗੇ, ਉਹ ਪ੍ਰੋਪਰ ਸਾਈਜ਼ ਲੈ ਸਕਦੇ ਹਾਂ ਤੇ ਪ੍ਰੋਪਰ ਸਾਈਜ਼ ਦੇ ਨਾਲ ਨਾਲ ਆਪਾਂ ਨੂੰ ਉਹਨਾਂ ਦੀ ਕਲਰ ਤੇ ਕੁਆਲਿਟੀ ਪੂਰੀ ਵਧੀਆ ਬਣੂਗੀ ਜੀ।
ਹਾਂਜੀ
ਜਿੰਨਾ ਆਪਾਂ ਇਹ ਤੋਂ ਬੂਟੇ ਛੋਟੇ ਰੱਖ ਕੇ ਤੇ ਨੇੜੇ ਲਾ ਕੇ ਆਪਾਂ ਇਹਨਾਂ ਨੂੰ ਆਪਣਾ ਖੇਤਾਂ ਦੇ ਵਿੱਚ ਲਾ ਸਕਦੇ ਹਾਂ ਜੀ ਆਪਾਂ।
ਹਾਂਜੀ। ਤੇ ਇਹ ਕਿੰਨੇ ਸਮੇਂ ਦਾ ਜੀ ਹੈ?
ਇਹ ਤਕਰੀਬਨ ਤੀਜੇ ਸਾਲ ਦਾ ਬੂਟਾ ਜੀ, ਇਹ ਵੀ ਚੌਥਾ ਸਾਲ।
ਅੱਛਾ, ਫਰੂਟ ਇਸ ਵਾਰ ਆਇਆ ਕਿ ਪਹਿਲਾਂ ਵੀ ਆਇਆ ਜੀ?
ਨਹੀਂ ਜੀ, ਇਹ ਦੂਜਾ ਫਰੂਟ ਆ ਜੀ ਇਹਦਾ।
ਅੱਛਾ, ਟੇਸਟ ਕਿੱਦਾਂ ਦਾ ਜੀ ਇਹਦਾ ਜੀ?
ਹਾਂਜੀ, ਟੇਸਟ ਪੂਰਾ ਵਧੀਆ ਜੀ। ਪਹਿਲਾਂ ਮੇਰੇ ਕੋਲੇ ਜਿਹੜੇ ਪੁਰਾਣੇ ਬੂਟੇ ਨੇ ਜੀ, ਉਹ ਚਾਰ ਸਾਲ ਦੇ, ਪੰਜ ਸਾਲ ਦੇ ਨੇ ਜੀ, ਉਹ ਆਪਾਂ ਨੂੰ ਫਰੂਟ ਦੇ ਚੁੱਕੇ ਆ ਜੀ ਤੇ ਤੀਜੀ ਵਾਰ, ਇਹ ਦੂਜੀ ਵਾਰ ਦੇ ਰਿਹਾ ਜੀ।
ਹੂੰ ਅੱਛਾ।
ਤੇ ਇੱਦਾਂ ਜਿਵੇਂ ਸਮਾਂ ਟੱਪੀ ਜਾਂਦਾ ਜੀ, ਤਿਉਂ ਤਿਉਂ ਫਰੂਟ ਵੀ ਵਧੀ ਜਾਂਦਾ ਤੇ ਕੁਆਲਿਟੀ ਵੀ ਵਧੀ ਜਾਂਦੀ ਹੈ ਜੀ, ਸਾਈਜ਼ ਵੱਡਾ ਹੋਈ ਜਾਂਦਾ ਜੀ।
ਹੂੰ ਤੇ ਆਜੋ ਬਾਈ, ਆਪਾਂ ਜਿਹੜੇ ਤੁਹਾਡੇ ਨਰਸਰੀ ਦੇ ਵਿੱਚ ਜਿੰਨੇ ਵੀ ਫਰੂਟ ਹੈਗੇ ਆ ਨਾ, ਆਪਾਂ ਉਹਨਾਂ ਦੀ ਕਿਸਮਾਂ ਤੇ ਵੀ ਗੱਲ ਕਰ ਲਈਏ ਤੇ ਕਿੱਥੇ ਕਿੱਥੇ ਤੁਸੀਂ ਲਾਏ, ਤੇ ਪਹਿਲਾਂ ਸਾਨੂੰ ਇਹ ਦੱਸੋ, ਫਿਰ ਆਪਾਂ ਉਧਰ ਨਰਸਰੀ ਦੇ ਵਿੱਚ ਜਾ ਕੇ ਇਹਨਾਂ ਦੀ ਗੱਲ ਕਰਾਂਗੇ।
ਤੇ ਹਾਂਜੀ ਬਾਈ ਜੀ, ਅੱਡ ਅੱਡ ਪਿੰਡਾਂ ਦੇ ਵਿੱਚ ਅੱਡ ਅੱਡ ਥਾਵੇਂ ਬਾਗ ਲਾਏ ਹੋਏ ਨੇ ਜੀ, ਜਿਨ੍ਹਾਂ ਨੂੰ ਠੇਕੇ ਤੇ ਦੇਣ ਦਾ ਕੰਮ ਜਾਂ ਉਹਨਾਂ ਨੂੰ ਸੰਭਾਲਣ ਦਾ ਕੰਮ ਕਰ ਰਹੇ ਹਾਂ ਜੀ।
ਹਾਂਜੀ
ਤੇ ਕੋਈ ਪ੍ਰੋਬਲਮ ਆ ਜਾਂਦੀ ਆ, ਕੋਈ ਦਿੱਕਤ ਆ ਜਾਂਦੀ ਆ ਜੀ ਆਉਣ ਵਾਲੇ ਸਮੇਂ 'ਚ, ਉਹਦੀ ਦੱਸਦੇ ਹਾਂ ਜੀ। ਜਾਂ ਕੋਈ ਕੇਅਰ ਪਹਿਲਾਂ ਕਰਨ ਵਾਲੀ ਹੁੰਦੀ ਆ ਵੀ ਇਹ ਇਸ ਸਾਲ ਮੌਸਮ ਇੱਦਾਂ ਲੱਗ ਰਿਹਾ ਜੀ, ਵੀ ਜਿੱਦਾਂ ਇਸ ਵਾਰ ਤੇਲਾ ਜ਼ਿਆਦਾ ਪਿਆ ਕਿਉਂਕਿ ਠੰਡ ਜ਼ਿਆਦਾ ਰਹੀ ਹੈ ਜੀ ਇਹਨਾਂ ਦਿਨਾਂ 'ਚ ਆ ਕੇ, ਤਾਂ ਉਹ ਅਗਲੇ ਨੂੰ ਦੱਸਣਾ ਵੀ ਪਹਿਲਾਂ ਤੁਸੀਂ ਉਹ ਕਰੋ ਜੀ, ਆਪਣਾ ਤੇਲੇ ਦੀ ਸਪਰੇਅ ਕਰ ਦਿਓ, ਇਹਦੇ 'ਚ ਤਾਕਤ ਦੀ ਦਵਾਈ ਪਾ ਦਿਓ, ਹੁਣ ਸਮਾਂ ਆਉਣ ਵਾਲਾ, ਉਹ ਸਾਰਾ ਗਾਈਡ ਕਰਨਾ ਜੀ, ਉਹ ਕੰਮ ਆ ਜੀ ਆਪਣਾ।
ਹੂੰ ਹਾਂਜੀ ਹਾਂਜੀ ਹਾਂਜੀ।
ਹਾਂਜੀ,
ਕਿੰਨੇ ਸਾਲ ਤੋਂ ਕਰ ਰਹੇ ਹੋ ਬਾਈ ਤੁਸੀਂ ਇਹ?
ਤਕਰੀਬਨ ਮੈਂ ਜੀ ਜਿਹੜਾ ਆਪਦੇ ਖੇਤ ਚਲਾਉਣਾ ਬਾਰਾਂ ਤੇਰਾਂ ਸਾਲ ਤੋਂ ਕਰ ਰਿਹਾ ਜੀ, ਜਿਹੜਾ ਲੋਕਾਂ ਦੇ ਖੇਤਾਂ 'ਚ ਲਵਾਉਣਾ ਜੀ ਉਹ ਤਕਰੀਬਨ ਸੱਤ ਅੱਠ ਸਾਲ ਤੋਂ ਕਰ ਰਿਹਾ ਜੀ।
ਹੂੰ ਅੱਛਾ।
ਉਹਨਾਂ ਨੂੰ ਠੇਕੇ ਤੇ ਦੇਣਾ, ਉਹਨਾਂ ਦੇ ਗੱਲ ਕਰਾਉਣੀ, ਉਹਨਾਂ ਦੀ ਵਿਉਂਤਬੰਦੀ ਕਰਨੀ ਵੀ ਆਪਾਂ ਕਿਹੜੇ ਪਾਸੇ ਕਿਹੜੇ ਰੁੱਖ ਲਾਉਣੇ ਆ, ਕਿਹੜੇ ਪਾਸੇ ਕਿਹੜੇ, ਜਿਹੜੇ ਮਿਕਸ ਲਾਉਂਦੇ ਆ ਜੀ ਬਾਹਰਲੇ N I N R I ਵੀਰ ਆਪਦੇ ਘਰਾਂ ਦੇ ਨਾਲ ਫਲਦਾਰ ਬੂਟੇ ਲਵਾਉਣੇ ਚਾਹੁੰਦੇ ਆ ਜਾਂ ਖੇਤ 'ਚ ਲਵਾਉਣੇ ਚਾਹੁੰਦੇ ਆ, ਉਹ ਡਾਇਰੈਕਸ਼ਨ ਵਾਈਜ਼ ਲੱਗਦੇ ਆ।
ਹੂੰ
ਕਿਉਂਕਿ ਜਦੋਂ ਤਾਂ ਇੱਕ ਚੀਜ਼ ਦਾ ਬਾਗ ਲਾਉਣਾ ਫਿਰ ਤਾਂ ਸਾਰਾ ਆਪਾਂ ਸਿੱਧਮ ਸਿੱਧਾ ਲਾਈਨਾਂ ਖਿੱਚ ਕੇ ਪੰਦਰਾਂ ਬਾਏ ਪੰਦਰਾਂ ਤੇ ਪੰਦਰਾਂ ਬਾਏ ਵੀਹ ਤੇ ਦਸ ਬਾਏ ਪੰਦਰਾਂ ਤੇ ਜਾਂ ਜਿੰਨੇ ਤੇ ਵੀ ਲਾਉਣੇ ਆ ਉਹ ਲਾ ਸਕਦੇ ਆ ਜੀ।
ਹੂੰ
ਪਰ ਜਦੋਂ ਆਪਾਂ ਨੇ ਲਾਉਣਾ ਵੀ ਮਿਕਸ ਫਰੂਟਿੰਗ ਕਰਨੀ ਹੈ ਜੀ, ਜਿਵੇਂ ਵੀਹ ਤੋਂ ਪੱਚੀ ਫਰੂਟ ਘਰ ਦੇ ਵਿੱਚ ਲਾਉਣੇ ਆ, ਤਾਂ ਉਹਦੇ ਵਿੱਚ ਡਾਇਰੈਕਸ਼ਨਸ ਬਹੁਤ ਕਾਊਂਟ ਹੁੰਦੀਆਂ ਨੇ ਜੀ।
ਹੂੰ ਹੂੰ
ਕਿੱਧਰੋਂ ਸੂਰਜ ਚੜ੍ਹਦਾ, ਕਿੱਧਰ ਛਿਪਦਾ, ਨਾਰਥ ਵਾਲੇ ਪਾਸੇ ਕਿਹੜੇ ਲੱਗਣਗੇ, ਸਾਊਥ ਵਾਲੇ ਪਾਸੇ ਕਿਹੜੇ ਲੱਗਣਗੇ, ਕਿਹਨਾਂ ਨੂੰ ਵੱਧ ਧੁੱਪ ਚਾਹੀਦੀ ਹੈ, ਕਿਹਨਾਂ ਨੂੰ ਘੱਟ ਚਾਹੀਦੀ ਆ, ਕਿਸੇ ਦਾ ਪਰਛਾਵਾਂ ਦੂਜੇ ਨੂੰ ਖਰਾਬ ਨਾ ਕਰ ਦੇਵੇ, ਇਹ ਗੱਲ ਬਹੁਤ ਦੇਖਣਯੋਗ ਹੁੰਦੀ ਆ ਜੀ।
ਹਾਂਜੀ ਹਾਂਜੀ ਬਿਲਕੁਲ।
ਤੇ ਉਹਨਾਂ ਦੀ ਪ੍ਰੋਪਰ ਦੂਰੀ, ਕਿਉਂਕਿ ਹਰ ਚੀਜ਼ ਦੀ ਦੂਰੀ ਜੇ ਆਪਾਂ ਘੱਟ ਦੂਰੀ ਰੱਖਦੇ ਹਾਂ ਤਾਂ ਮੈਨੇਜ ਨਹੀਂ ਕਰਨਾ ਹੁੰਦਾ।
ਹੂੰ
ਆਹ ਬੂਟਾ ਤੇ ਉਹ ਬੂਟਾ ਇੱਕੋ ਸਾਲ ਦੇ ਲੱਗੇ ਹੋਏ ਨੇ ਜੀ, ਉਹ ਉਹਦੀ ਕਟਿੰਗ ਘੱਟ ਕੀਤੀ ਹੈ, ਇਹਦੀ ਕਟਿੰਗ ਜ਼ਿਆਦਾ ਕੀਤੀ ਆ।
ਹੂੰ
ਉਹ ਕੀ ਮੈਂ ਦੇਖਣਾ ਚਾਹੁੰਦਾ ਸੀ ਵੀ ਫਰਕ ਕੀ ਆਉਂਦਾ, ਇਹਦਾ ਫਲ ਜ਼ਿਆਦਾ ਮਜ਼ਬੂਤ ਆ, ਉਹਦੇ ਤੇ ਘੱਟ ਲੱਗਿਆ ਜੀ, ਕਿੰਨਾ ਫਰਕ ਪੈਂਦਾ, ਫਰੂਟ ਦਾ ਟੇਸਟ ਦਾ ਕੀ ਫਰਕ ਪੈਂਦਾ, ਉਹ ਵੀ ਮੈਂ ਖੁਦ ਆਪਦੇ ਇਸ ਖੇਤ ਦੇ ਵਿੱਚ ਚਾਰ ਕਿੱਲਿਆਂ ਦੇ ਵਿੱਚ ਲਾ ਕੇ ਪਹਿਲਾਂ ਟਰਾਇਲ ਕਰਦਾ, ਫਿਰ ਕਿਸੇ ਨੂੰ ਦੱਸਦਾ ਜੀ ਵੀ ਤੁਸੀਂ ਆਹ ਸੇਬ ਮੈਂ ਲਾਉਣ ਲਈ ਕਿਸੇ ਨੂੰ ਤਾਂ ਕਹੂੰਗਾ ਜੇ ਮੈਂ ਖੁਦ ਮੈਨੂੰ ਪਤਾ ਹੋਊਗਾ।
ਹਾਂਜੀ। ਹੂੰ
ਐਵੇਕਾਡੋ ਮੈਂ ਚੱਕ ਕੇ ਇੱਦਾਂ ਹੀ ਨਹੀਂ ਲਵਾ ਸਕਦਾ ਵੀ ਲਾ ਲਓ ਯਾਰ, ਕਿਉਂ? ਕਿਉਂਕਿ ਇਨਵੈਸਟਮੈਂਟ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ, ਸਮਾਂ ਸਭ ਤੋਂ ਜ਼ਿਆਦਾ ਲੱਗਦਾ ਜੀ। ਜੇ ਚਾਰ ਸਾਲ ਬਾਅਦ ਆਪਾਂ ਨੂੰ ਪਤਾ ਲੱਗੇ ਇਹ ਬੂਟਾ ਹੋਣਾ ਨਹੀਂ, ਤਾਂ ਫਿਰ ਮੈਂ ਤੁਹਾਨੂੰ ਸੁਜੈਸਟ ਕਰਕੇ ਲਵਾ ਦੇਵਾਂ, ਉਹ ਦਿੱਕਤ ਵਾਲੀ ਗੱਲ ਹੋ ਜਾਂਦੀ ਹੈ।
ਹੂੰ
ਕਿਸੇ ਨੂੰ ਸੁਜੈਸਟ ਕਰਨ ਤੋਂ ਪਹਿਲਾਂ ਮੈਂ ਖੁਦ ਆਪਣੇ ਖੇਤ 'ਚ ਟਰਾਇਲ ਕਰਦਾ। ਹੋਰ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਟਰਾਇਲ ਚੱਲ ਰਹੇ ਨੇ ਕਿ ਉਹ ਕਮਰਸ਼ੀਅਲ ਵਾਇਬਲ ਹੋਣਗੀਆਂ ਜਾਂ ਕਮਰਸ਼ੀਅਲੀ ਆਪਾਂ ਨੂੰ ਫਾਇਦਾ ਦੇਣਗੀਆਂ ਜਾਂ ਨਹੀਂ ਦੇਣਗੀਆਂ, ਉਹ ਪਹਿਲਾਂ ਮੈਂ ਖੁਦ ਚੈੱਕ ਕਰਦਾ ਜੀ, ਫਿਰ ਮੈਂ ਕਿਸੇ ਨੂੰ ਕਹਿੰਦਾ।
ਇਹਨਾਂ ਦੇ ਕਰ ਚੁੱਕੇ ਹੋ ਜੀ ਸੇਬ, ਐਵਾਕਾਡੋ, ਲੋਗਨ
ਇਹਨਾਂ ਤੇ ਕਰ ਚੁੱਕੇ ਹਾਂ ਜੀ, ਸੇਵਾ ਸੇਬ ਤੇ ਕਰ ਚੁੱਕੇ ਚੁੱਕੇ ਹਾਂ, ਐਵੇਕਾਡੋ ਤੇ ਕਰ ਚੁੱਕੇ ਹਾਂ, ਲੋਗਨ ਤੇ ਕਰ ਚੁੱਕੇ ਹਾਂ, ਇੱਕ ਦੋ ਚੀਜ਼ਾਂ ਹੋਰ ਨੇ ਜੀ ਜਿਨ੍ਹਾਂ ਤੇ ਕਰ ਚੁੱਕੇ ਹਾਂ ਜੀ।
ਤੇ ਕੋ।
ਗੋਜ਼ੀ ਬੇਰੀ ਵੀ ਉਹ ਕਮਰਸ਼ੀਅਲ ਪੱਖ ਦੇਖਣਾ ਬਾਕੀ ਆ ਜੀ।
ਹੂੰ
ਜੇ ਖੇਤ ਚਲਾਉਣ ਦੀ ਗੱਲ ਕਰੀਏ ਗੋਜ਼ੀ ਬੇਰੀ ਜਾਂ ਘਰ ਲਈ ਇੱਕ ਦੋ, ਉਹ ਬਹੁਤ ਵਧੀਆ ਲੱਗ ਸਕਦੀਆਂ ਨੇ ਜੀ। ਹੋਰ ਵੀ ਕਈ ਪਲਾਂਟ ਨੇ ਜਿਹੜੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਲਿਆ ਕੇ ਲਵਾਵਾਂਗੇ ਤੇ ਉਹਨਾਂ ਦੀ ਜਿਹੜੀ ਕਮਰਸ਼ੀਅਲ ਵੈਲਿਊ ਹੋਊਗੀ ਉਹ ਆਪਣੀਆਂ ਕ੍ਰੌਪ ਨਾਲੋਂ, ਝੋਨੇ ਕਣਕ ਨਾਲੋਂ ਅੱਗੇ ਹੋਊਗੀ।
ਹੂੰ
ਕਿਉਂਕਿ ਜੇ ਆਪਾਂ ਕੋਈ ਸਕਸੈਸਫੁਲ ਮਾਡਲ ਕਿਸੇ ਨੂੰ ਦੇਣਾ ਤਾਂ ਉਹ 'ਚ ਕਣਕ ਝੋਨੇ ਦੇ ਟੱਕਰ 'ਚ ਹੋਵੇ, ਕਿਉਂ ਅੱਜ ਦੇ ਕਿਸਾਨ ਦੇ ਮਨ ਦੇ ਵਿੱਚ ਇਹੀ ਹੈ ਕਿ ਕੀ ਕਣਕ ਝੋਨੇ ਦੇ ਬਰਾਬਰ ਅਸੀਂ ਉਹ 'ਚੋਂ ਇਨਕਮ ਲੈ ਸਕਦੇ ਹਾਂ ਜਾਂ ਨਹੀਂ। ਬਸ ਸਿੱਧੀ ਜੀ ਗੱਲ, ਦੂਜੀ ਗੱਲ ਨਹੀਂ ਪੁੱਛਣੀ ਜੀ ਉਹਨਾਂ ਨੇ ਵੀ ਠੇਕਾ ਜੀ ਸਾਨੂੰ ਅੱਸੀ ਹਜ਼ਾਰ ਮਿਲਦਾ, ਕੀ ਤੁਸੀਂ ਅਮਰੂਦ ਦਾ ਬਾਗ ਲਗਾ ਕੇ, ਕੀ ਤੁਸੀਂ ਜਾਮਣ ਦਾ ਬਾਗ ਲਗਾ ਕੇ, ਕੀ ਤੁਸੀਂ ਇਹਦਾ ਸੇਬ ਦਾ ਬਾਗ ਲਗਾ ਕੇ ਸਾਨੂੰ ਅੱਸੀ ਹਜ਼ਾਰ ਤੋਂ ਉੱਤੇ ਕਿੰਨਾ ਦਿੰਦੇ ਹੋ, ਸਾਡੀ ਮਿਹਨਤ ਕਿੰਨੀ ਹੋਊਗੀ, ਇਨਪੁੱਟ ਸਾਡੀ ਕਿੰਨੀ ਲੱਗੂਗੀ ਤੇ ਆਊਟਪੁੱਟ ਸਾਨੂੰ ਕੀ ਮਿਲੂਗੀ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ। ਹੂੰ ਵੱਡੀ ਗੱਲ ਹੈ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸਭ ਤੋਂ ਵੱਡੀ ਗੱਲ ਇੱਕ ਕਿਸਾਨ ਦੇ ਪੱਖ ਤੋਂ ਇਹ ਹੁੰਦੀ ਹੈ ਜੀ, ਉਹਨੂੰ ਪੂਰਾ ਕਰਨਾ, ਉਹਨੂੰ ਦੱਸਣਾ, ਇਸ ਇਹ ਸਾਡਾ ਕੰਮ ਆ ਜੀ, ਇਹ ਮੇਰਾ ਕੰਮ ਆ ਜੀ।
ਅੱਛਾ, ਇਹ ਤੁਹਾਡੇ ਕੋਲੇ ਪਲਾਂਟ ਹੈਗੇ ਨੇ ਸਾਰੇ?
ਪਲਾਂਟ ਸਾਰੇ ਅਵੇਲੇਬਲ ਨੇ ਜੀ, ਸਮੇਂ ਦੇ ਹਿਸਾਬ ਨਾਲ ਪਲਾਂਟ ਅਵੇਲੇਬਲ ਹੁੰਦਾ ਜੀ। ਜਿਵੇਂ ਹੁਣ ਸੇਬ ਲਾਉਣ ਦਾ ਸਮਾਂ ਰਿਹਾ ਹੀ ਨਹੀਂ ਪੂਰੇ ਸਾਲ ਲਈ, ਹੁਣ ਜਾ ਕੇ ਜਨਵਰੀ ਦੇ ਵਿੱਚ ਸੇਬ ਲੱਗੂਗਾ। ਮੈਂ ਨਹੀਂ ਕਿਸੇ ਨੂੰ ਸੁਜੈਸਟ ਕਰੂੰਗਾ ਵੀ ਤੁਸੀਂ ਅੱਜ ਜੁਲਾਈ ਦੇ ਵਿੱਚ ਸੇਬ ਲਾਓ ਜਾਂ ਹੁਣ ਲਾਓ, ਨਹੀਂ ਜੀ। ਹੁਣ ਇਹ ਦਾ ਸਮਾਂ ਜਨਵਰੀ, ਫਰਵਰੀ, ਮਾਰਚ ਹੈ ਜੀ। ਉਦੋਂ ਪਹਿਲਾਂ ਬਿਉਂਤਬੰਦੀ ਕਰਕੇ ਰੱਖੋ ਜੀ। ਬਿਉਂਤਬੰਦੀ ਦਾ ਸਾਰਾ ਤੁਹਾਨੂੰ ਦੱਸੂੰਗਾ ਵੀ ਕਿੱਦਾਂ ਇਹਦੀ ਬਿਉਂਤਬੰਦੀ ਕਰਨੀ ਆ, ਵੀ ਆਪਾਂ ਨੇ ਅਗਲੇ ਸਾਲ ਨੂੰ ਲਾਉਣਾ ਤਾਂ ਬਿਉਂਤਬੰਦੀ ਆਪਾਂ ਨੂੰ ਉਦੋਂ ਤੋਂ ਪਹਿਲਾਂ ਕਰਨੀ ਪਊਗੀ। ਹੁਣ ਜਿਹਨੇ ਐਵੇਕਾਡੋ ਦਾ ਬਾਗ ਲਾਉਣਾ ਉਹਦੀ ਵਿਉਂਤਬੰਦੀ, ਜਾਂ ਬੂਟੇ ਕਿਸੇ ਨੇ ਦਸ ਵੀਹ ਵੀ ਲਾਉਣੇ ਆ, ਕਿਸੇ ਨੇ ਸੌ ਬੂਟਾ ਵੀ ਲਾਉਣਾ, ਉਹਦੀ ਵਿਉਂਤਬੰਦੀ ਆਪਾਂ ਨੂੰ ਹੁਣ ਕਣਕ ਵੱਢਣ ਸਾਰ ਕਰਨੀ ਪਊਗੀ, ਤਾਂ ਜਾ ਕੇ ਜੁਲਾਈ ਦੇ ਵਿੱਚ ਉਹ ਐਵੇਕਾਡੋ ਦੇ ਬੂਟੇ ਲੱਗਣਗੇ, ਨਹੀਂ ਬੂਟਾ ਲਾਉਣ ਦਾ ਕੋਈ ਫਾਇਦਾ ਨਹੀਂ।
ਹੂੰ ਤੇ ਹੋਰ ਕਿੰਨੇ ਤਰ੍ਹਾਂ ਦੇ ਪਲਾਂਟ ਨੇ ਜਿਹੜੇ ਆਪਣੇ ਕੋਲੇ ਹੈਗੇ ਨੇ
ਕਈ ਮੇਰੇ ਕੋਲੇ ਜੀ ਤਕਰੀਬਨ ਇੱਥੇ ਪੰਜਾਹ ਪ੍ਰਕਾਰ ਦੇ ਫਰੂਟ ਪਲਾਂਟ ਅਵੇਲੇਬਲ ਨੇ ਜੀ, ਜਿਹੜੇ ਸਮੇਂ ਦੇ, ਹਾਂ ਜੀ, ਟਰਾਇਲ ਵੀ ਕਰਦੇ ਹਾਂ ਜੀ।
ਜਿਨ੍ਹਾਂ ਤੇ ਤੁਸੀਂ ਟ੍ਰਾਇਲ ਵੀ ਕਰ ਲਏ?
ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ,
ਕਿਉਂਕਿ ਇਹ ਵੀਡੀਓ ਦੇਖ ਕੇ ਬਹੁਤ ਸਾਡੇ ਲੋਕ ਭਰਾ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਪਰ ਉਹ ਲਗਵਾਉਣਾ ਚਾਹੁੰਦੇ ਹੁੰਦੇ ਨੇ।
ਹਾਂਜੀ ਬਾਈ, ਉਹਨੂੰ ਸਾਰੀ ਟੈਕਨੀਕਲ ਨੌਲੇਜ ਜਿੰਨੀ ਵੀ ਹੋਊਗੀ ਟੈਕਨੀਕਲ ਨੌਲੇਜ ਉਹ ਸਾਰੀ ਮੈਂ ਦਿੰਦਾ ਜੀ।
ਹੂੰ ਹਾਂਜੀ
ਮੇਰਾ YouTube channel ਵੀ ਹੈ ਜੀ, Dhanoa natural farm and nursery ਜੀ।
ਹਾਂਜੀ
ਮੈਂ ਉਹਦੇ ਤੇ ਵੀ ਸਮੇਂ ਦੇ ਹਿਸਾਬ ਨਾਲ ਹਰ ਸਮੇਂ ਜੋ ਕੰਮ ਚੱਲਦਾ ਹੁੰਦਾ ਜੀ ਉਹਦੇ ਬਾਰੇ ਵੀਡੀਓ ਪਾਉਣਾ ਜੀ, ਵੀ ਕੋਈ ਛੋਟੀ ਮੋਟੀ ਵੀਡੀਓ ਪਾ ਕੇ ਤਿੰਨ ਚਾਰ ਮਿੰਟ ਦਾ ਕਲਿੱਪ ਆਪਾਂ ਪਾ ਦਿੰਦੇ ਆ ਵੀ ਹਾਂ ਵੀ ਥਿਨਿੰਗ ਕਰਨੀ ਆ, ਮੰਨ ਲਓ ਇਹਦੀ ਹੁਣ ਥਿਨਿੰਗ ਦੀ ਵੀਡੀਓ ਪਾਉਂਗਾ ਵੀ ਭਾਈ ਜਿੱਥੇ ਪੰਜ ਪੰਜ ਗੁੱਛੇ ਦੇ ਵਿੱਚ ਤੁਹਾਡੇ ਖੇਤ 'ਚ ਸੇਬ ਦੇ ਫਲ ਲੱਗੇ ਨੇ, ਉਹਨੂੰ ਗੁੱਛੇ ਨੂੰ ਤਿੰਨ ਦਾ ਕਰ ਦਿਓ, ਦੋ ਦਾ ਕਰ ਦਿਓ, ਜਾਂ ਜਿੱਥੇ ਜ਼ਿਆਦਾ ਕੋਈ ਛੋਟਾ ਫਲ ਰਹਿ ਗਿਆ ਜੀ ਅੱਜ ਦੇ ਦਿਨ ਦੇ ਵਿੱਚ ਉਹਨੂੰ ਤੋੜ ਦਿਓ। ਤਾਂ ਉਹਦਾ ਕਾਰਨ ਕੀ ਹੁੰਦਾ, ਉਹਨੇ ਦੂਜੇ ਦੀ ਕੁਆਲਿਟੀ ਖਰਾਬ ਕਰ ਦੇਣੀ ਹੈ ਜੀ।
ਹਾਂਜੀ
ਜਿੱਥੇ ਦਸ ਗੁੱਛੇ ਗੁੱਛੇ 'ਚ ਪੰਜ ਫਲ ਨੇ, ਉਹਨਾਂ ਨੂੰ ਪੰਜ ਨੂੰ ਤਾਕਤ ਮਿਲਣੀ ਹੈ, ਕਿੱਥੇ ਇੱਕ ਨੂੰ ਤਾਕਤ ਮਿਲਣੀ ਹੈ ਜਾਂ ਦੋ ਨੂੰ, ਉਹਨਾਂ ਦਾ ਸਾਈਜ਼ ਤੇ ਟੇਸਟ ਵੱਖਰਾ ਹੋ ਜਾਂਦਾ ਜੀ।
ਬਿਲਕੁਲ।
ਬੂਟਾ ਵੱਡਾ ਨਹੀਂ ਲੈ ਕੇ ਜਾਣਾ, ਉਹਦੀ ਕਟਿੰਗ ਕਿਵੇਂ ਕਰਨੀ ਆ, ਉਹ ਸਾਰੀ ਉਸ ਚੈਨਲ ਤੇ ਵੀ ਮੈਂ ਵੀਡੀਓ ਪਾਉਣਾ ਜੀ। ਤੇ ਆਪ ਵੀ ਜੇ ਕੋਈ ਮਿੱਤਰ ਫੋਨ ਤੇ ਪੁੱਛਦਾ ਮੈਨੂੰ, ਮੈਂ ਫੋਨ ਤੇ ਦੱਸ ਦਿੰਦਾ ਜੀ।
ਹਾਂ, ਤੁਸੀਂ ਨੰਬਰ ਬੋਲ ਦਿਓ ਇੱਕ।
ਮੇਰਾ ਨੰਬਰ ਆ ਜੀ ਅਠਾਨਵੇਂ ਇੱਕ ਸੌ ਤਰਤਾਲੀ ਸੈਂਤੀ ਜ਼ੀਰੋ ਸਤਾਹਠ ਜੀ।
ਹਾਂਜੀ
ਗੁਰਸਿਮਰਨ ਸਿੰਘ ਮੇਰਾ ਨਾਂ ਜੀ, ਤੇ ਹਥੋਆ ਪਿੰਡ ਆ ਜੀ ਮਲੇਰਕੋਟਲੇ ਦੇ ਨਾਲ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਬਾਈ, ਇੱਕ ਮੈਨੂੰ ਇਹ ਦੱਸੋ, ਜਦੋਂ ਹਨਾ ਇੱਕ ਚੈਲੰਜ ਸੀ, ਜਦੋਂ ਤੁਸੀਂ ਉਹ ਚੀਜ਼ ਪ੍ਰੈਕਟੀਕਲ ਕਰਕੇ ਸਾਰਾ ਕੁਝ ਫਰੂਟ ਸਾਹਮਣੇ ਰੱਖਤਾ ਵੀ ਆਹ ਪਿਆ, ਤੇ ਫਿਰ ਕੀ ਰਿਵਿਊ ਸੀ?
ਤੇ ਰਿਵਿਊ ਸੀ ਵੀ ਤੁਸੀਂ ਪੰਗੇ ਲੈਂਦੇ ਹੋ ਜੀ, ਇਹਨਾਂ ਗੱਲਾਂ ਦਾ ਕਰਨ ਦਾ ਕੀ ਫਾਇਦਾ ਵੀ ਕਾਮਯਾਬ।
ਫਿਰ ਤੁਸੀਂ ਤਾਂ ਫਾਇਦਾ ਕੱਢ ਲਿਆ ਜੀ।
ਦੇਖੋ ਬਾਈ ਜੀ, ਉਹ ਕਹਿਣਗੇ ਵੀ ਤੁਹਾਡਾ ਇੱਕੇ ਮਾਡਲ ਆ ਜੀ, ਤੁਸੀਂ ਇੱਕ ਇੱਕ ਖੇਤ 'ਚ ਕੰਮ ਕੀਤਾ, ਇੱਥੇ ਤਾਂ ਜੀ ਪਝੱਤਰ ਲੱਖ ਕਿੱਲਾ ਜੀਰੀ ਦਾ ਲੱਗਦਾ ਜੀ, ਇੱਥੇ ਇੰਨਾ ਆਹ ਕੁਛ ਹੋ ਰਿਹਾ, ਇੰਨਾ ਆਹ ਕੁਛ ਹੋ ਰਿਹਾ, ਤੁਹਾਡੇ ਚਾਰ ਕਿੱਲਿਆਂ ਨਾਲ ਕੀ ਫਰਕ ਪਊਗਾ ਜੀ? ਉਹ ਇਸ ਗੱਲ ਤੇ ਮੈਂ ਇਹ ਸੀ ਕਿ ਵੀ ਚਿੜੀ ਦੀ ਚੁੰਝ ਜਿੰਨਾ ਵੀ ਜੇ ਆਪਾਂ ਪਾਣੀ ਚਲਦੀ ਅੱਗ ਤੇ ਪਾ ਦਈਏ ਜੀ, ਤਾਂ ਉਹ ਵੀ ਬਹੁਤ ਵੱਡੀ ਦੇਣ ਹੁੰਦੀ ਆ ਜੀ।
ਹਾਂ, ਬੁਝਾਉਣ ਵਾਲਿਆਂ 'ਚ ਨਾਂ ਤਾਂ ਹੋ ਜਾਊਗਾ ਨਾ ਜੀ,
ਆ ਬੁਝਾਉਣ ਵਾਲਿਆਂ 'ਚ ਨਾ ਹੋਊ, ਭੱਜਣ ਵਾਲਿਆਂ 'ਚ ਨਹੀਂ ਜੀ।
ਭੱਜਣ ਵਾਲਿਆਂ 'ਚ ਨਹੀਂ।
ਅਸੀਂ ਇੱਥੇ ਰਹਿ ਕੇ ਪੰਜਾਬ ਦੇ ਵਿੱਚ ਮੈਂ ਇਹੋ ਜਿਹੇ ਇਹੋ ਜਿਹੇ ਰੁੱਖ ਲਿਆ ਕੇ ਲਾ ਚੁੱਕਿਆ ਜਿਨ੍ਹਾਂ 'ਚ ਖਰਚਾ ਬਹੁਤ ਹੁੰਦਾ ਜੀ, ਨੁਕਸਾਨ ਨੁਕਸਾਨ ਬਹੁਤ ਹੁੰਦਾ। ਹਰੇਕ ਸਾਲ ਮੈਂ ਦੋ ਢਾਈ ਲੱਖ ਤਿੰਨ ਲੱਖ ਦੇ ਪੌਦੇ ਲਿਆ ਕੇ ਖਰਾਬ ਕਰ ਲੈਂਦਾ ਜੀ। ਉਹਨਾਂ ਦਾ ਕਾਰਨ ਕੀ ਹੁੰਦਾ ਵੀ ਲਿਆਂਦੇ ਦੂਰੋਂ ਲੈ ਕੇ ਆਂਦੇ। ਹੁਣ ਜੇ ਮੰਨ ਲਓ ਵੀ ਆਪਾਂ ਨੇ ਵੀਹ ਬੂਟੇ ਲੈਣਾ, ਮੰਨ ਲਓ ਕਲਕੱਤੇ ਜਾਣਾ ਜੀ, ਜੇ ਤਾਂ ਕੋਈ ਸਾਧਨ ਬਣ ਗਿਆ ਤਾਂ ਤਾਂ ਠੀਕ ਆ, ਨਹੀਂ ਅਗਲਾ ਕਹਿੰਦਾ ਜੀ ਮੈਂ ਨਹੀਂ ਦੇਣੇ, ਤੁਸੀਂ ਆ ਕੇ ਲੈ ਜਾਓ। ਤਾਂ ਫਿਰ ਉੱਥੇ ਜਾਣ ਦਾ ਖਰਚਾ, ਉਹਨੂੰ ਲੈ ਕੇ ਆਉਣ ਦਾ ਖਰਚਾ, ਉੱਥੇ ਰਹਿਣ ਦਾ ਖਰਚਾ, ਲਿਆ ਕੇ ਲਾਉਣ ਦਾ ਖਰਚਾ, ਫਿਰ ਉਹ ਮਰ ਗਿਆ ਅਗਲੇ ਸਾਲ ਨੂੰ।
ਅੱਛਾ ਚਲੋ, ਮੰਗਾਉਣ ਵਾਲੀ ਗੱਲ ਹੋ ਗਈ, ਜੇ ਤੁਹਾਡੇ ਤੋਂ ਕੋਈ ਮੰਗਾਉਣਾ ਚਾਹੁੰਦਾ ਹੈ?
ਹਾਂਜੀ ਬਾਈ ਜੀ, ਤੁਸੀਂ ਦੇਖੋ ਜੀ, ਜੇ ਤਾਂ ਬਹੁਤ ਜ਼ਿਆਦਾ ਬੂਟੇ ਹੋਣਗੇ ਫਿਰ ਤਾਂ ਆਪਾਂ ਗੱਡੀ ਕਰਕੇ ਭੇਜ ਦਿੰਦੇ ਹਾਂ ਜੀ। ਜੇ ਦੋ ਚਾਰ ਦਸ ਬੂਟੇ ਕਿਸੇ ਨੇ ਲੈਣੇ ਆ ਤਾਂ ਉਹ ਮੇਰੇ ਫਾਰਮ ਤੇ ਜਦੋਂ ਮਰਜ਼ੀ ਆ ਕੇ ਲੈ ਸਕਦਾ। ਜੇ ਮੈਨੂੰ ਮਿਲਣਾ ਤਾਂ ਮੈਂ ਐਤਵਾਰ ਨੂੰ ਇੱਥੇ ਹੁੰਨਾ ਜੀ, ਅਵੇਲੇਬਲ ਹੁੰਨਾ ਫਾਰਮ ਦੇ ਉੱਤੇ ਜੀ। ਐਤਵਾਰ ਵਾਲੇ ਦਿਨ ਫਾਰਮ ਤੇ ਸਾਰੇ ਆਉਂਦੇ ਆ ਦੋਸਤ ਸੱਜਣ, ਜਿਨ੍ਹਾਂ ਨੇ ਮਾਡਲ ਦੇਖਣਾ ਹੁੰਦਾ ਵੀ ਕਿਸ ਮਾਡਲ ਤੇ ਲਾਈਏ, ਕਿੱਦਾਂ ਲਾਈਏ, ਉਹ ਸਾਰਾ ਫਿਰ ਮੈਂ ਇੱਥੇ ਆ ਕੇ ਸ਼ੋਅ ਕਰਦਾ ਵੀ ਆਪਾਂ ਕੀ ਕੀ ਕਰ ਸਕਦੇ ਹਾਂ ਇਹਨਾਂ ਨਾਲ, ਕਿਹੜੀਆਂ ਕਿਹੜੀਆਂ ਸਹਾਇਕ ਫਸਲਾਂ ਲੈ ਸਕਦੇ ਹਾਂ। ਹੁਣ ਆਪਾਂ ਜਿਹੜੇ ਖੇਤ 'ਚ ਖੜ੍ਹੇ ਹਾਂ ਇੱਥੇ ਮੂੰਗੀ ਬੀਜੀ ਹੋਈ ਆ ਜੀ, ਤੇ ਇਹ ਮੂੰਗੀ ਦੀ ਵੀ ਆਊਟਪੁੱਟ ਮਿਲੂਗੀ।
ਹੂੰ
ਇਹਦੇ ਆਹ ਵੱਟਾਂ ਦੇ ਵਿੱਚ ਹਲਦੀ ਬੀਜੂੰਗਾ ਜੀ, ਉਹ ਹਲਦੀ ਦੀ ਵੀ ਆਊਟਪੁੱਟ ਆਊਗੀ ਜੀ ਆਪਾਂ ਨੂੰ। ਉਹਨੂੰ ਕਮਰਸ਼ੀਅਲੀ ਵਾਈਬਲ ਕਿਵੇਂ ਕਰਨਾ, ਉਹਨੂੰ ਕਮਰਸ਼ੀਅਲੀ ਕਣਕ ਝੋਨੇ ਦੇ ਬਰਾਬਰ ਕਿਵੇਂ ਲੈ ਕੇ ਜਾਈਏ ਜੀ।
ਕਿਵੇਂ ਕਰਨਾ ਹੈ?
ਜੇ ਆਪਾਂ ਕਣਕ ਝੋਨੇ ਦੇ ਚੱਕਰ ਦੇ ਬਰਾਬਰ ਨਾ ਪਹੁੰਚੇ ਤਾਂ ਆਪਾਂ ਇੱਕ ਵੀਹ ਕਿੱਲਾ ਕਣਕ ਝੋਨੇ ਤੋਂ ਨਹੀਂ ਛੁਡਾ ਸਕਦੇ ਜੀ।
ਨਹੀਂ ਚਲਾ ਸਕਦੇ।
ਮੈਂ ਹੁਣ ਮਾਣ ਨਾਲ ਕਹਿਣਾ ਵੀ ਮੇਰੇ ਕੋਲ ਇਹ ਚਾਰ ਕਿੱਲੇ ਨੇ, ਮੈਂ ਚਾਰ ਕਿੱਲਿਆਂ 'ਚ ਇੱਕ ਵੀ ਡਾਲ ਜੀਰੀ ਦਾ ਨਹੀਂ ਲਾਉਣਾ ਜੀ, ਔਰ ਪਿਛਲੇ ਤਿੰਨ ਸਾਲਾਂ ਤੋਂ ਜੀਰੀ ਨਹੀਂ ਲਾ ਰਿਹਾ ਜੀ ਮੈਂ। ਹੁਣ ਮੇਰਾ ਸਰਦਾ ਬਸ ਵਧੀਆ ਚੱਲ ਪਿਆ ਜੀ।
ਨਹੀਂ ਜੀ, ਮਤਲਬ ਵਧੀਆ ਚੱਲ ਪਿਆ ਜੀ। ਜੀ
ਤੇ ਦਾਲਾਂ ਵੀ ਬੀਜ ਕੇ ਸੇਲ ਕਰਦੇ ਹਾਂ ਜੀ, ਰਾਗੀ ਵਗੈਰਾ ਹੋ ਗਈ, ਉਹ ਸਾਰਾ ਕੁਝ ਸੇਲ ਹੁੰਦਾ ਜੀ। ਉਹ ਜੀਰੀ ਤੋਂ ਮੂਹਰੇ ਜਾਂਦਾ ਜੀ, ਪਿੱਛੇ ਰਹਿਣ ਦੀ ਬਜਾਏ।
ਹੂੰ।
ਇਹ ਆ ਜੀ।
ਅੱਛਾ, ਇਹਦੇ ਜਿਵੇਂ ਮੂੰਗੀ ਦੀ ਗੱਲ ਕਰ ਲਈ, ਹਲਦੀ ਦੀ, ਤੁਸੀਂ ਰਾਗੀ ਦੀ, ਹੋਰ ਕੀ ਕੀ ਫਸਲਾਂ ਲੈਂਦੇ ਇਹਦੇ?
ਬਾਈ ਜੀ ਮੂੰਗੀ, ਮਾਂਹ, ਹੁਣ ਸਾਰੀਆਂ ਸਬਜ਼ੀਆਂ ਤਕਰੀਬਨ ਮੇਰੇ ਘਰ ਦੀਆਂ ਮੇਰੇ ਜੋਗੀਆਂ ਮੇਰੇ ਕੋਲ ਨੇ, ਜਿਹੜੀਆਂ ਵਾਧੂ ਹੋ ਜਾਂਦੀਆਂ ਨੇ ਮੇਰੇ ਜਿਹੜੇ ਇੱਥੇ ਕੰਮੇ ਕੰਮ ਕਰਦੇ ਆ ਉਹਨਾਂ ਦੇ ਵਿੱਚ ਡਿਸਟਰੀਬਿਊਟ ਹੋ ਜਾਂਦੀਆਂ ਨੇ। ਜੇ ਕੋਈ ਸੱਜਣ ਮਿੱਤਰ ਨੂੰ ਚਾਹੀਦੀ ਹੁੰਦੀ ਆ, ਉਹ ਵੀ ਜਿਹੜੀ ਸਰਪਲਸ ਹੁੰਦੀ ਆ ਉਹ ਲੈ ਜਾਂਦੇ ਆ ਜੀ। ਕਣਕ ਹੈ ਜੀ, ਸੋਨਾ ਮੋਤੀ ਆ ਪੁਰਾਣੀ ਕਣਕ, ਉਹਦਾ ਸੀਡ ਹੈ, ਪਿਛਲੀ ਵਾਰ ਸਾਰਾ ਸੀਡ ਦੇ ਤੌਰ ਤੇ ਮੇਰੇ ਕੋਲੇ ਇੱਕ ਵੀ ਦਾਣਾ ਨਹੀਂ ਬਚਿਆ ਜੀ ਆਪਦੇ ਲਈ। ਤੇ ਉਹ ਚੱਕਰ ਹੁੰਦਾ ਵੀ ਹਰ ਚੀਜ਼ ਜਾਈ ਜਾਂਦੀ ਹੈ ਜੀ ਇੱਦਾਂ।
ਕਾਮੇ ਕਿੰਨੇ ਕੰਮ ਕਰਦੇ ਨੇ ਜੀ?
ਮੇਰੇ ਕੋਲ ਦਸ ਕਾਮੇ ਕੰਮ ਕਰਦੇ ਆ ਜੀ।
ਇਸ ਸਾਲ ਚੋਂ ਕਿੰਨੇ ਮਹੀਨੇ ਕੰਮ ਕਰਦੇ ਨੇ?
ਲਗਾਤਾਰ ਕੰਮ ਚੱਲਦਾ ਜੀ ਕੁਛ, ਹਾਂ ਨਰਸਰੀ ਦਾ, ਹਾਂ ਜੀ, ਕੁਛ ਨਰਸਰੀ ਦਾ ਰੁਜ਼ਗਾਰ ਵੀ ਦਿੱਤਾ ਹੋਇਆ ਜੀ, ਹਾਂ, ਕਿਉਂਕਿ ਫਲਦਾਰ ਤੇ ਸਾਰੇ ਕੰਮ ਨਾਲ ਕਰਦੇ ਨਰਸਰੀ ਦਾ
ਲਗਾਤਾਰ ਹੀ ਦਸ ਕੰਮ ਕੰਮ ਕਰਦੇ ਨੇ ਜੀ, ਮਤਲਬ ਦਸ ਬੰਦਿਆਂ ਨੂੰ ਨਾਲ ਰੁਜ਼ਗਾਰ ਵੀ ਦਿੱਤਾ ਹੋਇਆ ਜੀ। ਜੀ ਜੀ ਜੀ, ਬਹੁਤ ਵਧੀਆ ਬਾਈ ਜੀ। ਹਾਂਜੀ ਹਾਂਜੀ। ਤੇ ਹੋਰ ਕੋਈ ਲਾਸਟ ਦੇ ਵਿੱਚ ਗੱਲਬਾਤ ਕਹਿਣੀ ਚਾਹੁੰਦੇ ਹੋ ਜੀ?
ਜੀ। ਬਸ ਆਪਾਂ ਬੇਨਤੀ ਇਹੀ ਕਰਨਾ ਚਾਹੁੰਦੇ ਹਾਂ ਜੀ ਵੀ ਪਹਿਲਾਂ ਇੱਕੋ ਦਮ ਕਹਿਣਾ ਵੀ ਮੈਂ ਦਸ ਕਿੱਲੇ ਲਾਉਣੇ ਆ ਜੀ ਐਵੋਕਾਡੋ ਦੇ, ਜਿਵੇਂ ਪੰਜ ਕਿੱਲੇ ਲਾਉਣੇ ਆ ਜੀ ਸੇਬ ਦੇ, ਉਸ ਚੀਜ਼ ਨਾਲੋਂ ਪਹਿਲਾਂ ਜੀ ਆਪਾਂ ਦਸ ਬੂਟੇ, ਵੀਹ ਬੂਟੇ, ਚਾਲੀ ਬੂਟੇ ਲਾ ਕੇ ਉਹਨਾਂ ਤੇ ਟਰਾਇਲ ਕਰੀਏ ਜੀ।
ਹਾਂਜੀ,
ਜਿੰਨਾ ਚਿਰ ਇਹਦੀ ਕਟਾਈ ਸੇਬ ਦੀ ਨਹੀਂ ਆਪਾਂ ਨੂੰ ਆਉਂਦੀ, ਆਪਾਂ ਬਾਗ 'ਚ ਕਾਮਯਾਬ ਨਹੀਂ ਹੋ ਸਕਦੇ ਜੀ। ਉਹ ਹੰਡਰਡ ਪਰਸੈਂਟ ਫੇਲ ਮਾਡਲ ਹੋ ਜਾਊਗਾ ਜੇ ਤੁਸੀਂ ਨੇ ਕਟਾਈ ਤੁਹਾਨੂੰ ਕਰਨੀ ਨਹੀਂ ਆਉਂਦੀ।
ਬਿਲਕੁਲ ਬਿਲਕੁਲ।
ਜੇ ਦਸ ਬੂਟੇ, ਵੀਹ ਬੂਟੇ ਲਾਏ ਆ ਜੀ, ਤੁਸੀਂ ਕਟਾਈ ਕਰਕੇ ਇਹ ਤਾਂ ਦੇਖ ਸਕਦੇ ਹੋ ਵੀ ਹਾਂ ਕਿਹੜੇ ਤੇ ਫਲ ਕਿੰਨਾ ਰਹਿੰਦਾ, ਕਿਹੜੇ ਤੇ ਕਿੰਨਾ ਰਹਿੰਦਾ, ਕੁਆਲਿਟੀ ਕੀ ਬਣਦੀ ਆ।
ਤੁਸੀਂ ਪ੍ਰੋਪਰ ਜਾਣਕਾਰੀ ਦਿੰਦੇ ਹੋ ਸਾਰੀ?
ਹਾਂਜੀ, ਪ੍ਰੋਪਰ ਜਾਣਕਾਰੀ ਦਊਂਗਾ, ਸਾਰਿਆਂ ਨੂੰ ਦੱਸੂੰਗਾ, ਜਿਹਨੇ ਲਾਉਣਾ ਉਹ ਲਵਾ ਕੇ ਵੀ ਆਉਣੇ ਆ ਜੀ, ਉਹਦੀਆਂ ਡਾਇਰੈਕਸ਼ਨਸ ਦੱਸਣੀਆਂ, ਉਹ ਸਾਰਾ ਕੁਝ ਕਰਨਾ, ਉਹਦਾ ਇੱਕ ਲੇਆਊਟ ਦੇਣਾ, ਉਹ ਸਾਰਾ ਕੰਮ ਮੈਂ ਆਪ ਕਰਦਾ ਜੀ ਤੇ ਉਹਦੇ ਤੋਂ ਫਿਰ ਲਗਵਾਉਣੇ ਆ ਜੀ ਆਪਾਂ ਅੱਗੇ ਫਰੂਟ ਜੀ।
ਜੀ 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 ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਜੀ।
ਸੋ ਦੋਸਤੋ, ਇਹ ਸਨ ਬਾਈ ਗੁਰਸਿਮਰਨ ਸਿੰਘ ਜੀ, ਪਿੰਡ ਹਥੋਆ, ਜ਼ਿਲ੍ਹਾ ਮਲੇਰਕੋਟਲਾ, ਤੇ ਆਪਾਂ ਬਾਈ ਦੇ ਨਾਲ ਫਰੂਟਿੰਗ ਦੇ ਬਾਰੇ ਸਾਰੀ ਗੱਲਬਾਤ ਕੀਤੀ ਹੈ। ਜੇ ਕੋਈ ਵੀ ਸਾਡਾ ਮਿੱਤਰ ਚਾਹੁੰਦਾ ਹੈ ਕਿ ਮੈਂ ਆਪਣੇ ਖੇਤ ਦੇ ਵਿੱਚ ਬਾਗ ਲਵਾਉਣਾ ਹੈ ਜਾਂ ਕਿਤੇ ਵੀ ਅਸੀਂ ਫਲਦਾਰ ਬੂਟੇ ਲਵਾਉਣੇ ਨੇ ਜਾਂ ਕੋਈ ਹੋਰ ਇਹਨਾਂ ਫਸਲਾਂ ਬਾਰੇ, ਫਰੂਟ ਬਾਰੇ ਜਾਣਕਾਰੀ ਲੈਣੀ ਹੈ, ਤਾਂ ਸਾਡੇ ਅਸੀਂ ਨੰਬਰ ਹੈ ਜਿਹੜਾ ਬਾਈ ਦਾ ਉਹ ਸਕਰੀਨ ਤੇ ਵੀ ਦੇਵਾਂਗੇ, ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਇਸ ਵੀਡੀਓ ਤੋਂ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।